ਇਹ ਪੰਨੂ ਦੀ ਗੱਲ ਕਰਦੇ ਪਏ ਹੋ, ਪੰਨੂ ਤਾਂ ਤੁਹਾਨੂੰ ਪਤਾ ਹੀ ਹੈ, ਕੁਝ ਹੋਰ ਮੁੱਦਾ ਤੇ ਉਹਨੂੰ ਲੱਭਦਾ ਨਹੀਂ ਪਿਆ। ਪਹਿਲਾਂ ਖਾਲਿਸਤਾਨ ਦਾ ਮੁੱਦਾ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਉੱਥੇ ਵਿਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕਿ ਤੁਸੀਂ ਕੰਧਾਂ ਤੇ ਖਾਲਿਸਤਾਨ ਲਿਖ ਦਿਓ।
ਜੀ ਜੀ ਜੀ।
ਲਿਖ ਦਿੰਦੇ ਸੀ ਭੋਲੇ ਭਾਲੇ ਬੱਚੇ ਉਹ ਕਿ ਮੈਂ ਤੁਹਾਨੂੰ ਇੰਨੇ ਪੈਸੇ ਦੇਵਾਂਗਾ। ਕੋਈ ਦਿੱਤੇ ਅੱਜ ਤੱਕ? ਨਹੀਂ ਦਿੱਤੇ। ਕੋਈ ਵੀਡੀਓ ਵਾਇਰਲ ਆਈ? ਕੁਛ ਵੀ ਨਹੀਂ ਆਈ। ਨਾ ਕੋਈ 84 ਦੇ ਵਿੱਚ ਜਾਂ 84 ਦੇ ਵਿੱਚ ਇਹਨੇ ਕੁਛ ਕੀਤਾ ਹੋਵੇ, ਪੰਨੂ ਨੇ ਕੁਛ ਨਹੀਂ ਕੀਤਾ ਅੱਜ ਤੱਕ। ਠੀਕ ਹੈ, ਇਹ ਕੀ ਕਰਦਾ ਕਿ ਬੱਚਿਆਂ ਨੂੰ ਭੜਕਾਉਂਦਾ, ਕੁਛ ਨਾ ਕੁਛ ਮਾੜਾ ਮੋਟਾ ਲਿਖਾ ਕੇ ਇੱਦਾਂ ਇੱਕ ਵੀਡੀਓ ਵਾਇਰਲ ਕਰ ਦਿੰਦਾ।
ਸਰ ਜੀ।
ਇਹ ਕੁਛ ਨਹੀਂ, ਇੱਕ ਖੋਖਾ ਖਾਲੀ ਭਾਂਡਾ ਵੇ, ਜ਼ਿਆਦਾ ਖੜਕਦਾ, ਉਹ ਪੰਨੂ ਹੈਗਾ।
ਹੂੰ
ਅਜਿਹੇ ਭੜਕਾਊ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੀ ਲੋੜ ਆ?
ਪੈਸੇ ਇਕੱਠੇ ਕਰਦੇ, ਜੇ ਇਦਾਂ ਦੀ ਨਾ ਵੀਡੀਓ ਪਾਈ ਕੇ ਉਹਨਾਂ ਨੂੰ ਕੱਲ੍ਹ ਨੂੰ ਕਿੰਨੇ ਪੈਸੇ ਦੇਣੇ? ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ,
ਫਿਰ ਸਰ ਪੰਜਾਬ ਦੇ ਵਿੱਚ ਆ ਕੇ ਕਿਉਂ ਨਹੀਂ ਇਹੋ ਜਿਹੇ ਬਿਆਨ ਦਿੰਦੇ? ਉੱਥੇ ਬਾਹਰ ਬੈਠੇ ਕਿਉਂ ਬਿਆਨ ਦਿੰਦੇ ਨੇ, ਇੱਧਰ ਆ ਕੇ ਬਿਆਨ ਦੇਣ।
ਕਿਉਂਕਿ ਪੰਜਾਬ 'ਚ ਜੇ ਆਏਗਾ ਤਾਂ ਦਿੱਲੀ ਉਤਰਿਆ ਨਹੀਂ ਤੇ ਉਹਨੂੰ ਲੰਮਾ ਪਾਇਆ ਨਹੀਂ। ਨਸ਼ਿਆਂ ਦੇ ਵਿੱਚ ਸਾਡੀ ਦੇਖੋ, ਇੱਕ ਪੁਲਿਸ ਮੁਲਾਜ਼ਮ ਉਹ ਨਸ਼ੇ ਸਪਲਾਈ ਕਰਦੀ ਸੀ ਸੱਜੇ ਤੋਂ ਖੱਬੇ, ਖੱਬੇ ਤੋਂ ਸੱਜੇ, ਉਹ ਫੜੀ ਗਈ ਪਿੱਛੇ।
ਹੂੰ ਜੀ ਜੀ
ਇਹ ਕਿਉਂਕਿ ਇੱਥੇ ਰੋਜ਼ਗਾਰ ਨਹੀਂ ਹੈਗਾ, ਨਾ ਪੰਜਾਬ ਦੇ ਵਿੱਚ ਨਾ ਦੇਸ਼ ਦੇ ਵਿੱਚ। ਇੱਦਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲ ਕੁਛ ਨਾ ਕੁਛ ਲਿਖਾ ਦੇਣਾ। 1.5 ਸਾਲ ਦੇ ਵਿੱਚ ਤੁਸੀਂ ਦੇਖ ਲਓ ਕਿ ਪੰਜਾਬ ਪਹਿਲਾਂ ਕਿੱਥੇ ਸੀ, ਸਿਰਫ ਗੱਲਾਂ ਦਾ ਕੜਾਹ ਬਣਾਉਂਦੇ ਸੀ ਭਗਵੰਤ ਮਾਨ, ਉਹ ਅੱਜ ਵੀ ਬਣਾ ਰਹੇ ਨੇ।
ਜੀ।
ਜਦੋਂ ਪਹਿਲੀ ਇਲੈਕਸ਼ਨ ਲੜੀ ਸੀ ਉਹਨਾਂ ਨੇ, ਐਮਪੀ ਬਣੇ ਸੀ, ਉਦੋਂ ਵੀ ਬਣਾਉਂਦੇ ਪਏ ਸੀ।
ਹੂੰ।
ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਵੀ ਇੱਕ ਫੇਲੀਅਰ ਸਰਕਾਰ ਹੀ, ਇੱਕ ਕੋੜਾ ਸੱਚ ਹੈ।
ਥੋੜੇ ਦਿਨ ਹੋਏ ਨੇ, ਮਾਨ ਸਾਹਿਬ ਨੇ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੇ ਨੇ। ਕੀ ਤੁਹਾਨੂੰ ਲੱਗਦਾ ਵੀ ਇਦਾਂ ਜਿਹੜੇ ਨਸ਼ਾ ਤਸਕਰ ਨੇ ਜਾਂ ਨਸ਼ਾ ਪੰਜਾਬ ਦੇ ਵਿੱਚ ਬੰਦ ਹੋ ਜਾਊਗਾ?
ਦੇਖੋ, ਦੋ ਚੀਜ਼ਾਂ ਨੇ ਕਿ ਹੁਣ 1.5 ਸਾਲ ਰਹਿ ਗਿਆ, 1.5 ਸਾਲ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਜਾਂ ਬੁਲਡੋਜ਼ਰ ਚਲਾਣੇ, ਪਹਿਲਾਂ ਕਿੱਥੇ ਸੀ? ਇਹ ਤੇ ਇੱਕ ਖਾਨਾ ਪੂਰਤੀ ਕਰ ਰਹੇ ਨੇ,
ਇਹ ਤਾਂ ਸਰ ਲੋਕਾਂ ਨੂੰ ਲੱਗ ਰਿਹਾ ਵੀ ਲਾਲਚ ਦੇ ਰਹੇ ਨੇ ਵੀ ਅਸੀਂ ਹਾਂ ਹੁਣ ਕੰਮ ਕਰ ਰਹੇ ਹਾਂ। ਇੰਨੇ ਟਾਈਮ ਦੇ ਕਿਉਂ ਸੁੱਤੇ ਕਿਉਂ ਪਏ ਸੀਗੇ?
ਕਿਉਂਕਿ ਪੰਜਾਬ ਦੇ ਲੋਕੀ ਨਾ ਬਹੁਤ ਸਿਆਣੇ ਨੇ, ਇਹਨੂੰ ਭੋਲੇ ਨਾ ਸਮਝੋ। ਇਹਨਾਂ ਨੇ ਲੋਕਾਂ ਨੇ ਅਕਾਲੀ ਦਲ ਨੂੰ ਦੇਖੋ ਕਿਸੇ ਖੁੰਝੇ ਲਾ ਕੇ ਰੱਖਿਆ ਹੋਇਆ।
ਸਰ, ਆਪਾਂ ਗੱਲ ਕਰੀਏ ਇੱਕ ਵੀ ਜਿਹੜੇ ਬਾਹਰ ਬੈਠੇ ਆ ਖਾਲਿਸਤਾਨ ਦੀ ਮੰਗ ਕਰਦੇ ਪੰਨੂ ਵਰਗੇ, ਕੀ ਉਹਨਾਂ ਨੂੰ ਆਪ ਨੂੰ ਪਤਾ ਵੀ ਖਾਲਿਸਤਾਨ ਦਾ ਕੀ ਅਰਥ ਹੈ?
ਤੁਹਾਡੇ ਜਵਾਬ 'ਚ ਹੀ ਉਹਦਾ ਆਨਸਰ ਹੈ ਕਿ ਖਾਲਿਸਤਾਨ ਇੱਕ ਖਾਲਸ, ਉਹਦੇ ਨਾ ਮੁੱਛ ਤੇ ਨਾ ਦਾੜ੍ਹੀ ਤੇ ਨਾ ਪੱਗ ਤੇ ਨਾ ਕੁਛ।
ਇਹੀ ਸਰਕਾਰ ਸੀ ਕਹਿ ਰਹੀ ਸੀ ਅਸੀਂ ਵੀਆਈਪੀ ਕਲਚਰ ਹੈ ਜਿਹੜਾ ਖਤਮ ਕਰ ਦਾਂਗੇ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਕੋਈ ਬੰਗਲਾ ਨਹੀਂ ਲਵਾਂਗੇ, ਤੇ ਹੁਣ ਹਾਲਾਤ ਦੇਖੋ।
ਵੀਆਈਪੀ ਨਹੀਂ, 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 ਵੀਆਈਪੀ ਕਲਚਰ ਕਦੀ ਬੰਦ ਨਹੀਂ ਹੋ ਸਕਦਾ, ਨਾ ਕਦੀ ਹੋਏਗਾ, ਖਾਸ ਕਰਕੇ ਭਾਰਤ ਦਾ। ਬੇਸ਼ੱਕ ਇੱਥੇ ਕਾਂਗਰਸ ਆ ਜਾਣ, ਅਕਾਲੀ ਦਲ ਆ ਜਾਣ ਜਾਂ ਆਮ ਆਦਮੀ ਪਾਰਟੀ ਆ ਜਾਏ, ਭਾਵੇਂ ਕੋਈ ਹੋਰ ਪਾਰਟੀ ਨਵੀਂ ਆ ਜਾਏ, ਲੇਕਿਨ ਵੀਆਈਪੀ ਕਲਚਰ ਜਿਹੜਾ ਕਹੇਗਾ ਨਾ ਮੈਂ ਖਤਮ ਕਰ ਦਾਂਗਾ, ਮੈਂ ਲੈ ਕੇ ਨਹੀਂ ਆਵਾਂਗਾ, ਇਹ ਤੇ ਝੂਠਾ।
ਅਨਮੋਲ ਗਗਨ ਮਾਨ ਜੀ ਨੇ ਚੁਟਕੀਆਂ ਮਾਰ ਕੇ ਕਿਹਾ ਸੀ, ਕਹਿੰਦੇ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਅਸੀਂ ਨਸ਼ਾ ਪੰਜਾਬ ਦੇ ਵਿੱਚ ਖਤਮ ਕਰ ਦਾਂਗੇ।
ਨਹੀਂ, ਉਹ ਐਕਚੁਅਲੀ ਕੀ ਕਿ ਜਦੋਂ ਉਹੀ ਹੁੰਦਾ ਲਿਟਲ ਨੌਲੇਜ ਵੈਰੀ ਡੇਂਜਰਸ, ਉਹਨੂੰ ਇਹ ਸੀ ਲਿਟਲ ਨੌਲੇਜ ਵੈਰੀ ਡੇਂਜਰਸ, ਉਹ ਕੁੜੀ ਦਾ ਉਹ ਕੰਮ ਸੀ। ਉਹ ਦੁਬਾਰਾ ਨਹੀਂ, ਇਹ ਜਿਹੜੀਆਂ ਇੱਦਾਂ ਦੀਆਂ ਚੁਟਕੀਆਂ ਚੁਟਕੀਆਂ ਮਾਰਦੀਆਂ ਨੇ, ਇਹ ਚੁਟਕੀਆਂ 'ਚ ਗਾਇਬ ਹੋਣੀ ਹੈ, ਦੇਖ ਲਿਓ ਹੁਣ।
ਆਮ ਆਦਮੀ ਪਾਰਟੀ ਦਾ ਜਿਹੜਾ ਨਿਸ਼ਾਨ ਸੀ ਉਹ ਝਾੜੂ ਸੀਗਾ, ਲੱਗਦਾ ਝਾੜੂ ਨੇ ਸਫਾਈ ਕੀਤੀ ਆ? ਸਰ, ਕਿਸੇ ਨੇ ਰੇਪ ਕਰਤਾ, ਆਪਾਂ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਰਹੇ ਹਾਂ, ਉਹਦੇ ਨਾਲ ਕਿਸੇ ਦੇ ਮਨ 'ਚ ਡਰ ਥੋੜੀ ਨਾ ਹੋਊਗਾ। ਉਹ ਤਾਂ ਸੋਚ ਲੇਗਾ ਵੀ ਹਾਂ ਠੀਕ ਹੈ, ਉਮਰ ਕੈਦ ਹੈ, ਜੇਲ੍ਹ 'ਚ ਰਹਿਣਾ ਹੈ, ਪਰੋਲ ਮਿਲ ਜੇਗੀ, ਉਹ ਤਾਂ ਅੱਜ ਕੱਲ੍ਹ ਨੂੰ ਜ਼ਮਾਨਤ ਮਿਲ ਜੇਗੀ।
ਜਿਹੜਾ ਇੱਕ ਵਾਰੀ ਜੇਲ੍ਹ 'ਚ ਚੱਲ ਜਾਂਦਾ ਨਾ, ਭਾਵੇਂ ਮਹੀਨਾ ਰਿਹਾ ਹੋਵੇ, ਭਾਵੇਂ 2 ਮਹੀਨੇ ਰਿਹਾ ਹੋਵੇ, ਉਹਦੀ ਅਕਲ ਤੇ ਸ਼ਕਲ ਦੋਨੇ ਟਿਕਾਣੇ ਆ ਜਾਂਦੀ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖਦੇ ਹੋ ਅਮੇਜ਼ਿੰਗ ਟੀਵੀ, ਮੈਂ ਦਨਦੀਪ ਕੌਰ। ਅੱਜ ਸਾਡੇ ਨਾਲ ਦੇਸ਼ ਵਿਦੇਸ਼ ਦੇ ਮੁੱਦਿਆਂ ਤੇ ਗੱਲਬਾਤ ਕਰਨ ਲਈ ਬਿਊਰੋ ਚੀਫ ਵਰਿੰਦਰ ਸਿੰਘ ਤੇ ਹੋਰ ਵੀ ਪੱਤਰਕਾਰ ਭਾਈਚਾਰਾ ਮੌਜੂਦ ਆ। ਸਾਡੇ ਨਾਲ ਹਤੀਸ਼ ਖੰਨਾ ਜੀ ਤੇ ਗੁਰਦੇਵ ਸਿੰਘ ਭੱਟੀ ਜੀ ਮੌਜੂਦ ਨੇ। ਸਭ ਤੋਂ ਪਹਿਲਾਂ ਆਪਾਂ ਉਹਨਾਂ ਦਾ ਸਵਾਗਤ ਕਰਦੇ ਹਾਂ ਅਮੇਜ਼ਿੰਗ ਟੀਵੀ ਦੇ ਵਿੱਚ। ਪਹਿਲਾਂ ਸਰ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਕੀਮਤੀ ਟਾਈਮ ਕੱਢ ਕੇ ਜੋ ਵਕਤ ਦਿੱਤਾ ਅਮੇਜ਼ਿੰਗ ਟੀਵੀ ਨੂੰ। ਅਮੇਜ਼ਿੰਗ ਪਰਿਵਾਰ ਹੋ ਤੁਸੀਂ, ਤੁਸੀਂ ਵੀ ਸਾਡੇ ਨਾਲ ਹੀ ਬਿਊਰੋ ਚੀਫ ਦੇ ਨਾਲ ਜੁੜੇ ਹੋਏ ਹੋ। ਜਿੱਥੇ ਅਸੀਂ ਬਾਹਰ ਦੀਆਂ ਖਬਰਾਂ ਤੇ ਖਿਆਲ ਰੱਖਦੇ ਹਾਂ, ਤੁਸੀਂ ਪੰਜਾਬ ਦੀਆਂ ਤੇ ਇੰਡੀਆ ਦੀ, ਭਾਰਤ ਦੀਆਂ ਖਬਰਾਂ ਤੇ ਖਿਆਲ ਰੱਖਦੇ ਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।
ਸਰ, ਜਿਹੜੇ ਪੰਜਾਬ ਦੇ ਹਾਲਾਤ ਨੇ, ਦੇਸ਼ ਵਿਦੇਸ਼ ਦੇ ਮੁੱਦੇ ਨੇ, ਤੁਸੀਂ ਉਹਨਾਂ ਤੇ ਬੜੀ ਚਰਚਾ ਕਰਦੇ ਹੋ, ਬਰੀਕੀ ਨਾਲ ਚਰਚਾ ਕਰਦੇ ਹੋ। ਤੁਹਾਡੀ ਬੜੀਆਂ ਵੀਡੀਓ ਨੇ ਜਿਨ੍ਹਾਂ ਦੇ ਵਿੱਚ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ, ਤੁਸੀਂ ਬਾਹਰ ਰਹਿ ਕੇ ਪੰਜਾਬ ਤੇ ਪੂਰਾ ਧਿਆਨ ਦਿੰਦੇ ਹੋ। ਜਿਹੜਾ ਮਾਹੌਲ ਆ ਪੰਜਾਬ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਬਿਲਕੁਲ, ਜਦੋਂ ਅਸੀਂ ਕੋਈ ਨਿਊਜ਼ ਕਰਦੇ ਹਾਂ, ਅਸੀਂ ਬਾਹਰ ਬੈਠੇ ਹਾਂ, ਦੇਸ਼ ਵਿਦੇਸ਼ ਤੇ ਮੈਂ ਮੁੱਦੇ ਕਰਦਾ, ਕੋਈ ਪ੍ਰੋਗਰਾਮ ਕਰਦਾ, ਸਭ ਤੋਂ ਪਹਿਲਾਂ ਮੇਰੀ ਇੱਕ ਨਜ਼ਰ ਹੁੰਦੀ ਕਿ ਮੈਂ ਲੋਕ, ਮੇਰੇ ਆਸੇ-ਪਾਸੇ ਜਿਹੜੇ ਲੋਕ ਹੁੰਦੇ ਨੇ, ਉਹਨਾਂ ਦੀ ਸੋਚਣੀ ਕੀ ਹੈ ਪੰਜਾਬ ਬਾਰੇ, ਭਾਰਤ ਬਾਰੇ ਜਾਂ ਉੱਥੇ ਦੇ ਪੰਜਾਬੀਆਂ ਬਾਰੇ। ਉਹਨੂੰ ਬਰੀਕੀ ਨਾਲ ਦੇਖਿਆ ਜਾਂਦਾ, ਉਹਨਾਂ ਦੀ ਆਵਾਜ਼ ਕੀ ਹੈ, ਉਹਨਾਂ ਦੀ ਆਵਾਜ਼ ਬਣ ਕੇ ਅਸੀਂ ਅੱਗੇ ਆਉਂਦੇ ਹਾਂ। ਅਸੀਂ ਅੱਗੇ ਆ ਕੇ ਅਸੀਂ ਮੁੱਦੇ ਉਠਾਉਂਦੇ ਹਾਂ, ਲੋਕਾਂ ਨੂੰ ਗੱਲਬਾਤ ਕਰਦੇ ਹਾਂ, ਕਿਉਂਕਿ ਕੋਈ ਵੀ ਗੱਲਬਾਤ ਕਰਨੀ ਹੈਗੀ, ਸਾਰੇ ਬੰਦੇ ਬੁਲਾਰੇ ਨਹੀਂ ਹੁੰਦੇ। ਚੰਗੇ ਸੂਝਵਾਨ ਬੰਦੇ ਹੁੰਦੇ ਨੇ ਪਿੱਛੇ, ਲੇਕਿਨ ਮਾਈਕ ਦੇ ਅੱਗੇ ਆਣ ਕੇ ਉਹ ਗੱਲ ਨਹੀਂ ਕਰਨਾ ਚਾਹੁੰਦੇ। ਸੋ ਸਾਡਾ ਜਿਹੜਾ ਬਿਊਰੋ ਚੀਫ ਹੈ, ਮੈਂ ਵਰਿੰਦਰ ਸਿੰਘ, ਸਾਡਾ ਕੰਮ ਹੀ ਇਹੀ ਅਮੇਜ਼ਿੰਗ ਟੀਵੀ ਦਾ ਲੋਕਾਂ ਨਾਲ ਗੱਲਬਾਤ ਕਰਨੀ, ਲੋਕਾਂ ਦੇ ਅੰਦਰ ਕੀ ਵਲਵਲੇ ਨੇ, ਉਹਨਾਂ ਦੀ ਆਵਾਜ਼ ਬਣ ਕੇ ਇੱਕ ਮੈਂ ਵਾਸ਼ਿੰਗਟਨ ਡੀਸੀ ਤੋਂ, ਜਿੱਥੇ ਡੀਸੀ, ਮੈਰੀਲੈਂਡ, ਵਰਜੀਨੀਆ ਦੀ ਆਵਾਜ਼ ਬਣ ਕੇ, ਲੋਕਾਂ ਦੀ ਆਵਾਜ਼ ਬਣ ਕੇ ਤੇ ਮੈਂ ਗੱਲਬਾਤ ਕਰਦਾ। ਜੋ ਉਹਨਾਂ ਦੀ ਆਵਾਜ਼ ਹੈ, ਉਹ ਮੇਰੀ ਆਵਾਜ਼ ਹੈ। ਸੋ ਉੱਥੇ ਆਪਾਂ ਮੁੱਦੇ ਵੀ ਉੱਥੋਂ ਚੁੱਕਦੇ ਹਾਂ, ਲੋਕਾਂ ਨਾਲ ਡਿਸਕਸ਼ਨ ਵਗੈਰਾ ਹੁੰਦਾ ਹੈ, ਕੋਈ ਪੰਜਾਬ ਦਾ ਮੁੱਦਾ ਹੋਵੇ ਜਾਂ ਦੇਸ਼ ਦਾ ਮੁੱਦਾ ਹੋਵੇ, ਭਾਵੇਂ ਵਿਦੇਸ਼ ਦਾ ਮੁੱਦਾ ਹੋਵੇ, ਭਾਵੇਂ ਪਾਣੀਆਂ ਦੀ ਗੱਲ ਹੋਵੇ, ਭਾਵੇਂ ਸਰਕਾਰਾਂ ਦੀ ਗੱਲ ਹੋਵੇ ਜਾਂ ਭਰੂਣ ਹੱਤਿਆ ਦੀ ਗੱਲ ਹੋਵੇ ਜਾਂ ਕੁਝ ਵੀ ਗੱਲ ਹੋਵੇ, ਇਹ ਲੋਕਾਂ ਦੀ ਆਵਾਜ਼ ਬਣ ਕੇ ਅਸੀਂ ਗੂੰਜਦੇ ਹਾਂ ਤੇ ਉਹਦੀ ਧਮਕ ਪੰਜਾਬ ਤੱਕ ਪੈਂਦੀ ਹੈ।
ਸਰ, ਇੱਕ ਸਵਾਲ ਹੈ, ਪਿਛਲੇ ਦਹਾਕਿਆਂ 'ਚ ਪੰਜਾਬ ਨੇ ਤੇ ਪੂਰੇ ਦੇਸ਼ ਨੇ ਬੜਾ ਸੰਤਾਪ ਭੋਗਿਆ।
ਜੀ।
ਇਸ ਟਾਈਮ ਜਤਿੰਦਰ ਪੰਨੂ ਜਿਹੜਾ ਕਿ ਵਿਦੇਸ਼ ਬੈਠਾ ਬੜੀਆਂ ਗਲਤਫਹਿਮੀਆਂ ਪ੍ਰਚਾਰ ਕਰ ਰਿਹਾ, ਉਸਨੇ ਇਹ ਵੀ ਵਾਰਨਿੰਗ ਦਿੱਤੀ ਕਿ 14 ਅਪ੍ਰੈਲ ਨੂੰ ਡਾਕਟਰ ਅੰਬੇਦਕਰ ਭੀਮ ਰਾਓ ਦਾ ਜਿਹੜਾ ਬੁੱਤਾਂ ਨੂੰ ਡੇਗਿਆ ਜਾਊਗਾ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਡਾਕਟਰ ਅੰਬੇਦਕਰ ਦਾ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ, ਪੂਰੇ ਭਾਰਤ ਵਿੱਚ ਉਹਨਾਂ ਦਾ ਇੱਜ਼ਤ ਮਾਨ ਸਨਮਾਨ ਕਰਦਾ ਹੈ। ਅਸੀਂ ਵੀ ਉਹਨਾਂ ਦੇ ਨਾਲ ਆ, ਅਸੀਂ ਵੀ ਸਨਮਾਨ ਕਰਦੇ ਹਾਂ, ਸਾਰਿਆਂ ਨੂੰ ਕਰਨਾ ਚਾਹੀਦਾ। ਸੰਵਿਧਾਨ ਲਿਖਣਾ ਉਸ ਟਾਈਮ ਦੇ ਵਿੱਚ ਕੋਈ ਖਾਲਾ ਜੀ ਦਾ ਵਾੜਾ ਨਹੀਂ ਸੀ, ਕਿਉਂਕਿ ਉਹ ਇਕੱਲਾ ਸੀ।
ਜੀ ਜੀ ਹਾਂਜੀ ਹਾਂਜੀ
ਕਿ ਇਦਾਂ ਦੇ ਬੁੱਧੀਜੀਵ ਦੀ ਲੋੜ ਹੈ ਇਸ ਟਾਈਮ, ਅੱਜ ਵੀ ਲੋੜ ਹੈ ਪੰਜਾਬ ਨੂੰ ਅੱਗੇ ਲੈ ਕੇ ਆਉਣ ਨੂੰ, ਭਾਰਤ ਨੂੰ ਅੱਗੇ ਲੈ ਕੇ ਆਉਣ ਨੂੰ।
ਜੀ ਜੀ ਜੀ
ਨਰਿੰਦਰ ਮੋਦੀ ਬਹੁਤ ਅੱਛਾ ਕੰਮ ਕਰ ਰਿਹਾ, ਚੰਗੀਆਂ ਸਰਕਾਰਾਂ, ਬੇਸ਼ੱਕ ਉਹ ਕਾਂਗਰਸ ਹੋਵੇ, ਅਕਾਲੀ ਦਲ ਹੋਵੇ ਜਾਂ ਬੀਜੇਪੀ, ਭਾਵੇਂ ਆਮ ਆਦਮੀ ਪਾਰਟੀ, ਡਾਕਟਰ ਅੰਬੇਦਕਰ ਵਰਗੇ ਬੰਦਿਆਂ ਦੀ ਸੋਚ ਦੇ ਨਾਲ ਚੱਲਣ ਵਾਲੇ ਲੋਕਾਂ ਨੂੰ ਸਤਿਕਾਰ ਹੈ, ਇੱਜ਼ਤ ਹੈ, ਉਹਨੂੰ ਅੱਜ ਵੀ ਲੋਕੀ ਉਹਨਾਂ ਨੂੰ ਪੂਜਦੇ ਨੇ ਤੇ ਪੂਜਦੇ ਰਹਿਣਗੇ।
ਜੀ ਜੀ
ਇਹ ਪੰਨੂ ਦੀ ਗੱਲ ਕਰਦੇ ਪਏ ਹੋ, ਪੰਨੂ ਤੇ ਤੁਹਾਨੂੰ ਪਤਾ ਹੀ ਹੈ, ਕੋਈ ਵੀ 26 ਜਨਵਰੀ ਹੋਵੇ, 15 ਅਗਸਤ ਹੋਵੇ ਜਾਂ ਕੋਈ ਕੁਝ ਹੋਰ ਮੁੱਦਾ ਤੇ ਉਹਨੂੰ ਲੱਭਦਾ ਨਹੀਂ ਪਿਆ।
ਜੀ ਜੀ
ਪਹਿਲਾਂ ਖਾਲਿਸਤਾਨ ਦਾ ਮੁੱਦਾ ਲੈ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਉੱਥੇ ਵਿਦੇਸ਼ ਦੇ ਵਿੱਚ ਪੰਜਾਬੀਆਂ ਨੂੰ ਕਿ ਤੁਸੀਂ ਕੰਧਾਂ ਤੇ ਖਾਲਿਸਤਾਨ ਲਿਖ ਦਿਓ ਜਾਂ ਕੁਝ ਵੀ ਲਿਖ ਦਿਓ।
ਹੂੰ ਜੀ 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 ਜੀ
ਲਿਖ ਦਿੰਦੇ ਸੀ ਭੋਲੇ ਭਾਲੇ ਬੱਚੇ ਉਹ ਕਿ ਮੈਂ ਤੁਹਾਨੂੰ ਇੰਨੇ ਪੈਸੇ ਦੇਵਾਂਗਾ। ਕੋਈ ਦਿੱਤੇ ਅੱਜ ਤੱਕ?
ਹੂੰ
ਨਹੀਂ ਦਿੱਤੇ। ਕੋਈ ਵੀਡੀਓ ਵਾਇਰਲ ਆਈ? ਕੁਝ ਵੀ ਨਹੀਂ ਆਈ। ਨਾ ਕੋਈ 84 ਦੇ ਵਿੱਚ ਜਾਂ 84 ਦੇ ਵਿੱਚ ਇਹਨੇ ਕੁਝ ਕੀਤਾ ਹੋਵੇ, ਪੰਨੂ ਨੇ ਕੁਝ ਨਹੀਂ ਕੀਤਾ ਅੱਜ ਤੱਕ। ਠੀਕ ਹੈ, ਇਹ ਕੀ ਕਰਦਾ ਕਿ ਬੱਚਿਆਂ ਨੂੰ ਭੜਕਾਉਂਦਾ, ਕੁਛ ਨਾ ਕੁਛ ਮਾੜਾ ਮੋਟਾ ਲਿਖਾ ਕੇ ਇੱਦਾਂ ਇੱਕ ਵੀਡੀਓ ਵਾਇਰਲ ਕਰ ਦਿੰਦਾ।
ਸਰ ਜੀ ਜੀ
ਇਹ ਕੁਛ ਨਹੀਂ, ਇੱਕ ਖੋਖਾ ਖਾਲੀ ਭਾਂਡਾ ਵੇ, ਜ਼ਿਆਦਾ ਖੜਕਦਾ, ਉਹ ਪੰਨੂ ਹੈਗਾ।
ਹੂੰ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਦਲਦਲ 'ਚ ਫਸੀ ਹੈ ਤੇ ਪੰਨੂ ਵਰਗੇ ਜਿਹੜੇ ਆ ਇਹ ਅੱਜ ਦੀ ਨੌਜਵਾਨ ਪੀੜ੍ਹੀ ਦੀ ਭਾਵਨਾ ਨੂੰ ਭੜਕਾ ਰਹੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਪਰ ਮੈਂ ਤੁਹਾਨੂੰ ਕਹਿੰਦਾ ਕਿ ਜਦੋਂ ਕਿਸੇ ਹੁਣ ਸਾਡਾ ਜਿਹੜਾ ਪੰਜਾਬ ਹੈ ਇਸ ਟਾਈਮ ਬਹੁਤ ਸਥਿਤੀ ਮਾੜੀ ਹੈ ਨਸ਼ਿਆਂ ਦੇ ਵਿੱਚ।
ਜੀ
ਸਾਡੀ ਦੇਖੋ ਇੱਕ ਪੁਲਿਸ ਮੁਲਾਜ਼ਮ ਉਹ ਨਸ਼ੇ ਸਪਲਾਈ ਕਰਦੀ ਸੀ ਸੱਜੇ ਤੋਂ ਖੱਬੇ, ਖੱਬੇ ਤੋਂ ਸੱਜੇ, ਉਹ ਫੜੀ ਗਈ ਪਿੱਛੇ।
ਹੂੰ ਜੀ ਜੀ
ਇਹ ਕਿਉਂਕਿ ਇੱਥੇ ਰੋਜ਼ਗਾਰ ਨਹੀਂ ਹੈਗਾ, ਨਾ ਪੰਜਾਬ ਦੇ ਵਿੱਚ ਨਾ ਦੇਸ਼ ਦੇ ਵਿੱਚ।
ਜੀ।
ਇੱਦਾਂ ਦੇ ਬੱਚਿਆਂ ਨੂੰ ਗੁੰਮਰਾਹ ਕਰਕੇ ਉਹਨਾਂ ਕੋਲ ਕੁਛ ਨਾ ਕੁਛ ਲਿਖਾ ਦੇਣਾ ਜਾਂ ਕੁਛ ਨਾ ਕੁਛ ਉਹਨਾਂ ਨੂੰ ਪੈਸੇ ਪਤਾ ਨਹੀਂ ਦਿੰਦਾ ਜਾਂ ਨਹੀਂ ਦਿੰਦਾ, ਰੱਬ ਜਾਣਦਾ। ਸਾਨੂੰ ਕੋਈ ਉੱਥੇ ਕੋਈ ਵਾਸ਼ਿੰਗਟਨ DC ਦੇ ਵਿੱਚ, ਮੈਰੀਲੈਂਡ DC ਦੇ ਵਿੱਚ ਇੱਦਾਂ ਦਾ ਕੋਈ ਨਹੀਂ ਮਿਲਿਆ ਜਿਹਨੇ ਕੋਈ ਪੰਜਾਬ ਦੇ ਵਿੱਚ, ਜੇ ਪੰਜਾਬ 'ਚ ਤੁਸੀਂ ਵੀ ਰਹਿੰਦੇ ਹੋ, ਕਿ ਤੁਹਾਨੂੰ ਕੋਈ ਪਰਿਵਾਰ ਮਿਲਿਆ ਕਿ ਉਹਨੇ ਕਿਸੇ ਦੀ ਮਦਦ ਕੀਤੀ ਹੋਵੇ?
ਕੀ ਅੱਜ ਤੱਕ ਵੱਡੇ ਨਸ਼ੇ ਦੇ ਸੌਦਾਗਰ ਮਗਰਮੱਛ ਜਿਹੜੇ ਤੇ ਕਾਰਵਾਈ ਹੋਈ ਹੈ? ਕੀ ਕਹਿਣਾ ਚਾਹੋ?
ਨਸ਼ੇ ਦੇ ਸੌਦਾਗਰ, ਕਿਉਂਕਿ ਪੰਜਾਬ ਸਰਕਾਰ ਹੁਣ ਪਿੱਛੇ 1.5 ਸਾਲ ਰਹਿ ਗਿਆ, 1.5 ਸਾਲ ਦੇ ਵਿੱਚ ਤੁਸੀਂ ਦੇਖ ਲਓ ਕਿ ਪੰਜਾਬ ਪਹਿਲਾਂ ਕਿੱਥੇ ਸੀ, ਸਿਰਫ ਗੱਲਾਂ ਦਾ ਕੜਾਹ ਬਣਾਉਂਦੇ ਸੀ ਭਗਵੰਤ ਮਾਨ, ਉਹ ਅੱਜ ਵੀ ਬਣਾ ਰਹੇ ਨੇ।
ਜੀ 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 ਹੂੰ
ਜਦੋਂ ਪਹਿਲੀ ਇਲੈਕਸ਼ਨ ਲੜੀ ਸੀ ਉਹਨਾਂ ਨੇ, MP ਬਣੇ ਸੀ, ਉਦੋਂ ਵੀ ਬਣਾਉਂਦੇ ਪਏ ਸੀ। ਤੇ ਮੈਨੂੰ ਲੱਗਦਾ ਕਿ ਪੰਜਾਬ ਸਰਕਾਰ ਵੀ ਇੱਕ ਫੇਲੀਅਰ ਸਰਕਾਰ ਹੀ, ਇੱਕ ਕੋੜਾ ਸੱਚ।
ਸਰ, ਇੱਕ ਗੱਲ ਤੁਹਾਨੂੰ ਮੈਂ ਹੋਰ ਪੁੱਛੂੰਗਾ ਤੁਹਾਨੂੰ ਮੈਂ ਕਿ ਲਗਾਤਾਰ ਜਿਵੇਂ ਆਮ ਆਦਮੀ ਪਾਰਟੀ ਸਰਕਾਰ, ਸੀਐਮ ਭਗਵੰਤ ਮਾਨ ਜੀ ਨੇ ਜਦੋਂ ਸਟਾਰਟਿੰਗ ਦੇ ਉੱਤੇ ਆਪਾਂ ਹਰੇਕ ਨਾਲ ਇੱਕ ਵਾਅਦੇ ਕੀਤੇ ਸੀ, ਅਸੀਂ 1000 ਰੁਪਏ ਮਹੀਨਾ ਦੇਵਾਂਗੇ, ਉਸ ਤੋਂ ਬਾਅਦ ਜਿਹੜੀਆਂ ਜਿਹੜੀਆਂ ਸੁਵਿਧਾਵਾਂ ਹੈਗੀਆਂ ਸੀ, ਉਹ ਤਾਂ ਸੁਵਿਧਾਵਾਂ ਅੱਜ ਤੱਕ ਦਿੱਤੀਆਂ ਨਹੀਂ ਹੈਗੀਆਂ।
ਹੂੰ ਹੂੰ
ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤੇ ਦੇਖੋ, 1000 ਰੁਪਇਆ ਮਹੀਨਾ ਕੀ ਹੈ? ਕੁਝ ਵੀ ਨਹੀਂ ਹੈਗਾ। 1000 ਰੁਪਇਆ ਅੱਜ ਦੇ ਟਾਈਮ ਤੇ ਕੀ ਹੈ?
ਯਾਨੀ ਕਿ
ਤੁਸੀਂ ਇੱਕ ਗੱਲ ਦੱਸੋ ਕਿ 1000 ਰੁਪਏ ਦੇ ਨਾਲ ਕਿ ਵੋਟਰ ਨੂੰ ਖਰੀਦ ਸਕਦੇ ਹੋ? ਇੱਕ 1000 ਰੁਪਇਆ ਦੇ ਕੇ ਜਾਂ ਬੱਚਿਆਂ ਨੂੰ ਜਾਂ ਕੁੜੀਆਂ ਨੂੰ ਜਾਂ ਰੋਜ਼ਗਾਰ ਦੇਣਾ, ਉਹ ਚੀਜ਼ ਚਾਹੀਦੀ ਹੈ। ਸਾਨੂੰ ਐਜੂਕੇਸ਼ਨ ਚਾਹੀਦੀ ਹੈ, ਸਾਨੂੰ ਸੈਮੀਨਰ ਚਾਹੀਦੇ ਨੇ, ਸਾਨੂੰ ਇੱਥੇ ਮੈਡੀਕਲ ਚੰਗੀ ਚਾਹੀਦੀ, ਸੁਵਿਧਾ ਚਾਹੀਦੀ ਹੈ, ਸਾਨੂੰ ਇੱਥੇ ਪਾਣੀ ਸਾਫ਼ ਸੁਥਰਾ ਚਾਹੀਦਾ ਹੈ। ਨਾਲੀਆਂ ਨੂਲੀਆਂ ਸਾਡੀਆਂ ਤੇ ਉਹ ਪਹਿਲਾਂ 84 74 ਦੇ ਵਿੱਚ ਦੇਸ਼ ਆਜ਼ਾਦ ਹੋਇਆ, ਉਹਦੇ ਨਾਲੀਆਂ, ਸੜਕਾਂ, ਇਹ ਰੋਲੇ ਨਹੀਂ ਚਾਹੀਦੇ। ਸਾਨੂੰ ਐਜੂਕੇਸ਼ਨ, ਬਿਜ਼ਨਸ, ਇੱਥੇ ਇੰਡਸਟਰੀ ਚਾਹੀਦੀ ਪੰਜਾਬ ਦੇ ਵਿੱਚ।
ਹੁਣੇ ਜੇ ਇੱਕ ਖਬਰ ਚੱਲ ਰਹੀ ਹੈ ਵੀ ਹੈਦਰਾਬਾਦ ਦੇ ਜੰਗਲਾਂ ਨੂੰ ਨਸ਼ਟ ਕੀਤਾ ਜਾ ਰਿਹਾ, ਲੱਖਾਂ ਜਾਨਵਰ ਮਰ ਗਏ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ, ਪੰਜਾਬ ਦੇ ਵਿੱਚ ਤੁਹਾਨੂੰ ਪਤਾ ਪਹਿਲਾਂ ਰੰਗਲਾ ਪੰਜਾਬ ਕਿਹਾ ਜਾਂਦਾ ਸੀ। ਰੰਗਲਾ ਪੰਜਾਬ, ਰੰਗਲਾ ਪੰਜਾਬ ਦੇ ਜਦੋਂ ਗੱਲ ਆਂਦੀ ਨਾ, ਅਸੀਂ ਗਿੱਧੇ ਭੰਗੜੇ ਵਾਲੇ ਸੋਚਣ ਲੱਗ ਪੈਂਦੇ ਆ। ਇਹੀ ਦਿਮਾਗ 'ਚ ਆਉਂਦਾ ਰੰਗਲਾ ਪੰਜਾਬ। ਤੁਸੀਂ ਆਪਾਂ ਵਿਆਹਾਂ 'ਚ ਜਾਂਦੇ ਹਾਂ, ਉੱਤੇ ਲਿਖਿਆ ਹੁੰਦਾ ਰੰਗਲਾ ਪੰਜਾਬ। ਰੰਗਲਾ ਪੰਜਾਬ ਇਹ ਨਹੀਂ ਸੀ। ਰੰਗਲਾ ਪੰਜਾਬ ਕੀ ਸੀ? ਦਰਖਤਾਂ ਦੇ ਨਾਲ। ਰੰਗਲਾ ਪੰਜਾਬ ਕੀ ਸੀ? ਘਰ ਦੀ ਰੋਟੀ ਸਬਜ਼ੀਆਂ ਦੇ ਨਾਲ। ਅਸੀਂ ਅੱਜ ਇੱਥੋਂ ਰੇਹੜੀਆਂ ਤੋਂ ਸਮਾਨ ਖਰੀਦਦੇ ਫਿਰਦੇ ਹਾਂ। ਅਸੀਂ ਜੱਟ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਸਿੱਖ ਪਰਿਵਾਰ ਤੋਂ ਬਿਲੋਂਗ ਕਰਦੇ ਹਾਂ, ਅਸੀਂ ਕਿਸਾਨੀ ਤੋਂ ਬਿਲੋਂਗ ਕਰਦੇ ਹਾਂ। ਕਿਸਾਨੀ ਵਾਲੇ ਬੰਦੇ ਨੂੰ ਅੱਜ ਕਿਉਂ ਕਰੇਲੇ ਬਾਹਰੋਂ ਲੈਣੇ ਦੀ ਲੋੜ ਹੈ? ਕਿਉਂ ਟਮਾਟਰ ਬਾਹਰੋਂ ਦੀ ਲੋੜ ਹੈ?
ਜੀ ਜੀ
ਠੀਕ ਹੈ, ਜੇ ਇਹੀ ਘਰ ਉਗਾਣ ਇਹੀ ਚੀਜ਼ਾਂ ਤੇ ਇਹਨੂੰ ਰੰਗਲਾ ਪੰਜਾਬ ਕਹਿੰਦੇ ਕਿ ਰੰਗਲਾ ਪੰਜਾਬ, ਸਾਰੇ ਤਰ੍ਹਾਂ ਦੇ ਰੰਗ ਇਸ ਰੰਗਲੇ ਪੰਜਾਬ ਦੇ ਵਿੱਚ ਉੱਗਦੇ ਨੇ, ਜੰਮਦੇ ਨੇ, ਕਰਦੇ ਨੇ। ਅੱਜ ਕੱਲ ਉਹ ਖਤਮ ਹੋ ਚੁੱਕੇ ਨੇ।
ਸਰ, ਆਪਾਂ ਪੰਨੂ ਦੀ ਗੱਲ ਕਰ ਰਹੇ ਸੀ, ਪੰਨੂ ਦੇ ਮੁੱਦੇ ਤੇ ਗੱਲ ਕਰ ਰਹੇ ਸੀਗੇ। ਪੰਨੂ ਖਾਲਿਸਤਾਨ ਦੀ ਮੰਗ ਕਰਦਾਗਾ। ਕੀ ਤੁਹਾਨੂੰ ਲੱਗਦਾ ਵੀ ਕਦੇ ਪੰਜਾਬ ਦੇ ਵਿੱਚ ਖਾਲਿਸਤਾਨ ਬਣ ਸਕਦਾਗਾ?
ਖਾਲਿਸਤਾਨ ਤੇ ਇੱਕ ਇਦਾਂ ਕਹਿ ਸਕਦੇ ਆ ਆਪਾਂ ਕਿ ਖਾਲਿਸਤਾਨ ਬਹੁਤ ਸਿਚੁਏਸ਼ਨ ਜਿਹੜੀ ਹੈਗੀ ਨਾ, ਜਿਹੜੇ ਜੇ ਤੁਸੀਂ ਕੰਟਰੀ ਦੀ ਮੰਗ ਕਰਦੇ ਹੋ, ਐਗਜ਼ਾਮਪਲ ਮੈਂ ਪਿੰਡ ਦਾ ਇੱਕ ਐਗਜ਼ਾਮਪਲ ਪਿੰਡ ਦੀ ਲੈ ਲੈਂਦੇ ਹਾਂ, ਮੈਂ ਪਿੰਡ ਦਾ ਸਰਪੰਚ ਬਣਨਾ, ਠੀਕ ਹੈ, ਮੈਂ ਸ਼ਹਿਰ 'ਚ ਜਾ ਕੇ ਵੋਟਾਂ ਨਹੀਂ ਮੰਗਾਂਗਾ। ਮੈਂ ਕਿੱਥੇ ਜਾ ਕੇ ਮੰਗਾਂਗਾ? ਪਿੰਡ ਦੇ ਵਿੱਚ। ਕਿ ਮੈਂ ਪਿੰਡ ਦਾ ਸਰਪੰਚ ਬਣਨਾ ਨਾ, ਕਿ ਇਹ ਨਹੀਂ ਕਿ ਮੈਨੂੰ ਸ਼ਹਿਰ ਵਾਲੇ ਉਧਰ ਮੈਂ ਲੁਧਿਆਣੇ 'ਚ ਜਾ ਕੇ ਮੈਂ ਵੋਟਾਂ ਮੰਗਣ ਲੱਗ ਪਾਂ ਤੇ ਮੈਂ ਜਲੰਧਰ ਦੀ ਪ੍ਰਧਾਨਗੀ ਲੈਣੀ ਹੈ, ਜਲੰਧਰ ਦੀ ਸਰਪੰਚੀ ਲੈਣੀ ਹੈ। ਨਹੀਂ ਹੋਏਗਾ ਨਾ। ਕਿੱਦਾਂ ਹੋਏਗਾ? ਕਿ ਤੁਸੀਂ ਜਲੰਧਰ ਦੇ ਵਿੱਚ ਆਣਾ ਪੈਣਾ ਤੁਹਾਨੂੰ, ਪਿੰਡ ਦੇ ਵਿੱਚ ਆਣਾ ਪੈਣਾ। ਤੁਸੀਂ ਇੱਥੇ ਰਹਿੰਦੇ ਹੋ ਪੰਜਾਬ ਦੇ ਵਿੱਚ, ਕਿੰਨੇ ਕਿੰਨੇ ਧਰਮਾਂ ਦੇ ਲੋਕ ਨੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਸਾਰੇ ਰਲ ਮਿਲ ਕੇ ਰਹਿੰਦੇ ਪਏ ਨੇ ਇਹ ਪੰਜਾਬ ਦੇ ਵਿੱਚ। ਇਹਨੂੰ ਰੰਗਲਾ ਪੰਜਾਬ ਕਹਿੰਦੇ ਨੇ। ਕੋਈ ਬੰਦਾ ਆਣ ਕੇ ਕਵੇ ਕਿ ਮੈਂ ਇੱਥੇ ਖਾਲਿਸਤਾਨ ਬਣਾਉਣਾ ਹੈ, ਕਿ ਦੂਜੇ ਧਰਮ ਵਾਲੇ ਕੀ ਕਹਿਣਗੇ? ਉਹ ਬਣਾਉਣ ਦੇਣਗੇ? ਨਹੀਂ ਬਣਾਉਣ ਦੇਣਗੇ। ਜੇ ਆਪਾਂ ਕਹਿ ਦਈਏ ਪੰਜਾਬ ਨੂੰ ਹਿੰਦੂ ਧਰਮ ਬਣਾਉਣਾ, ਹਿੰਦੂ ਧਰਮ ਬਣੇਗਾ? ਨਹੀਂ ਬਣੇਗਾ। ਜੇ ਕਿ ਖਾਲਿਸਤਾਨ ਬਣਾਏ, ਖਾਲਿਸਤਾਨ ਨਹੀਂ ਬਣੇਗਾ। ਜੇ ਕਹੋਗੇ ਕ੍ਰਿਸਚਨ ਸਿਟੀ ਬਣਾਉਣੀ ਜਾਂ ਕ੍ਰਿਸਚਨ ਕੰਟਰੀ ਬਣਾਉਣੀ ਹੈ ਇਹ ਪੰਜਾਬ ਨੂੰ, ਅਸੀਂ ਬਣਨ ਦੇਵਾਂਗੇ? ਨਹੀਂ ਬਣਨ ਦੇਵਾਂਗੇ। ਕਿਉਂਕਿ ਤੁਸੀਂ ਦੂਜੇ ਧਰਮਾਂ ਦਾ ਵੀ ਸੋਚੋ ਤੇ ਤੁਹਾਡਾ ਸੀਐਮ ਜਿਹੜਾ ਹੈਗਾ, ਸਤਿਕਾਰ ਕਰੋ, ਇੱਜ਼ਤ ਮਾਨ ਕਰੋ, ਸਾਰਿਆਂ ਨੂੰ ਗਲ ਨੂੰ ਲਾਓ। ਇਹੀ ਖਾਲਿਸਤਾਨ ਹੈ।
ਇਹ ਖਾਲਿਸਤਾਨ ਤੇ ਆਲਰੇਡੀ ਬਣਿਆ ਹੋਇਆ। ਇਹਦੇ ਵਿੱਚ ਸਿੱਖ, ਈਸਾਈ, ਮੁਸਲਿਮ ਸਾਰੇ ਜਣੇ ਰਹਿੰਦੇ ਨੇ, ਸਰਦਾਰ ਵੀ ਹੈਗੇ ਨੇ ਇਹਦੇ 'ਚ, ਸਿੱਖ ਵੀ ਹੈਗੇ ਨੇ, ਮੁਸਲਮਾਨ ਵੀ ਹੈਗੇ, ਕ੍ਰਿਸਚਨ ਵੀ ਹੈਗੇ, ਹਰ ਤਰ੍ਹਾਂ ਦੇ ਇੱਥੇ ਰਹਿੰਦੇ ਨੇ। ਤੇ ਇਹ ਖਾਲਿਸਤਾਨ ਕੀ, ਹੋਰ ਕੀ, ਸਾਨੂੰ ਹੋਰ ਕੀ ਚਾਹੀਦਾ?
ਸਰ, ਪਰ ਫਿਰ ਅਜਿਹੇ ਭੜਕਾਊ ਬਿਆਨ ਦੇ ਕੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੀ ਲੋੜ ਆ?
ਪੈਸੇ ਇਕੱਠੇ ਕਰਦੇ, ਜੇ ਇਦਾਂ ਦੀ ਨਾ ਵੀਡੀਓ ਪਾਣਗੇ, ਉਹਨਾਂ ਨੂੰ ਕੱਲ੍ਹ ਨੂੰ ਕਿੰਨੇ ਪੈਸੇ ਦੇਣੇ? ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ।
ਫਿਰ ਸਰ, ਪੰਜਾਬ ਦੇ ਵਿੱਚ ਆ ਕੇ ਕਿਉਂ ਨਹੀਂ ਇਹੋ ਜਿਹੇ ਬਿਆਨ ਦਿੰਦੇ? ਉੱਥੇ ਬਾਹਰ ਬੈਠੇ ਕਿਉਂ ਬਿਆਨ ਦਿੰਦੇ ਨੇ?
ਕਿਉਂਕਿ ਪੰਜਾਬ 'ਚ ਜੇ ਆਏਗਾ ਤਾਂ ਦਿੱਲੀ ਉਤਰਿਆ ਨਹੀਂ ਤੇ ਉਹਨੂੰ ਲੰਮਾ ਪਾਇਆ ਨਹੀਂ ਤੇ ਉਤਰ ਨਹੀਂ ਸਕਦਾ।
ਇੱਧਰ ਆ ਕੇ ਬਿਆਨ ਦੇਣ।
ਇਦਾਂ ਦੇ ਲੋਕੀ ਉੱਥੇ ਹੀ ਬੈਠ ਕੇ ਹੀ ਵੱਡੇ ਵੱਡੇ ਦਾਅਵੇ ਕਰਦੇ ਨੇ, ਵੱਡੇ ਵੱਡੇ, ਮੈਂ ਇਹ ਕਰ ਦਾਂਗਾ, ਉਹ ਕਰ ਦਾਂਗਾ, ਤੇ ਇੱਥੇ ਖਿਆਲੀ ਪੁਲਾਓ ਨੇ। ਇਹ ਇਦਾਂ ਦਾ ਕੁਝ ਨਹੀਂ ਹੈਗਾ। ਖਾਲਿਸਤਾਨ ਨਾ ਕਦੀ ਬਣੇਗਾ। ਜਦੋਂ ਹਾਂ ਸਰਕਾਰਾਂ ਦੇ ਉੱਤੇ, ਜਦੋਂ ਕਿਸੇ ਦੇ ਉੱਤੇ ਹੱਥ ਹੁੰਦਾ, ਜਿੱਦਾਂ ਐਗਜ਼ਾਮਪਲ ਕੋਈ ਕੰਟਰੀ ਬਣਦੀ ਹੈ, ਕੋਈ ਇੱਕ ਸਟੇਟ ਬਣਦੀ, ਕੰਟਰੀ ਇਦਾਂ ਨਹੀਂ ਬਣ ਸਕਦੀ। ਕੰਟਰੀ ਨੂੰ ਬਣਨ ਪਿੱਛੇ ਕਿਸੇ ਕੰਟਰੀ, ਵੱਡੀ ਕੰਟਰੀ ਦਾ ਹੱਥ ਹੁੰਦਾ। ਜਿੱਦਾਂ ਅਮਰੀਕਾ ਹੋ ਗਿਆ, ਕੈਨੇਡਾ ਹੋ ਗਿਆ, ਯੂਰਪ ਯੂਨੀਅਨ ਹੋ ਗਈ, ਉਹ ਉਹਨਾਂ ਦੇ ਹੱਥ ਹੁੰਦੇ ਨੇ ਉੱਤੇ। ਜੇ ਕੰਟਰੀ ਬਣਾਉਣੀ ਹੋਵੇ, ਵੋਟਾਂ ਨਹੀਂ ਲੈਂਦੇ, ਉਹ ਸਿੱਧੇ ਆਉਂਦੇ ਨੇ, ਗੱਲ ਕਰਦੇ ਨੇ ਕਿ ਆਪਾਂ ਇਹ ਵੱਖਰੀ ਸਟੇਟ ਜਾਂ ਵੱਖਰੀ ਕੰਟਰੀ ਬਣਾਉਣੀ ਹੈਗੀ ਹੈ। ਸੋ ਇਦਾਂ ਦੇ ਇਲੈਕਸ਼ਨ ਜਿਹੜੀ ਖਾਲਿਸਤਾਨ ਕਰਾ ਰਹੇ, ਇਹ ਸਭ ਡਰਾਮਾ ਹੈ। ਜਿਵੇਂ ਸਕਾਟਲੈਂਡ ਦੇ ਵਿੱਚ ਐਗਜ਼ਾਮਪਲ, ਇੰਗਲੈਂਡ ਦੇ ਵਿੱਚ ਵੀ ਦੋ ਮੁਲਕ ਨੇ, ਇੰਗਲੈਂਡ, ਆਇਰਲੈਂਡ ਤੇ ਸਕਾਟਲੈਂਡ। ਸਕਾਟਲੈਂਡ ਦੇ ਵਿੱਚ ਵੋਟਾਂ ਹੋਈਆਂ ਸੀ, ਉਹ ਵੀ ਆਪਣੀ ਕੰਟਰੀ ਮੰਗਦੇ ਸੀ। ਉਹਨਾਂ ਨੇ ਕੀ ਕੀਤਾ ਕਿ ਉਹਨਾਂ ਨੇ ਕਿਹਾ ਕਿ ਤੁਸੀਂ ਸਕਾਟਿਸ਼ ਕੰਟਰੀ ਮੰਗਦੇ ਹੋ, ਤੁਸੀਂ ਆ ਜਾਓ, ਆਪਣੇ ਕੰਟਰੀ ਦੇ ਵਿੱਚ ਵੜ ਕੇ ਵੋਟਾਂ ਕਰਾ ਲਓ। ਉਹਨਾਂ ਨੇ ਵੋਟਾਂ ਕਰਾਈਆਂ, ਹਾਰ ਗਏ।
ਸਰ, ਆਪਾਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਕਰਦੇ ਹਾਂ। ਥੋੜੇ ਦਿਨ ਹੋਏ ਨੇ, ਮਾਨ ਸਾਹਿਬ ਨੇ ਜਿਹੜੇ ਨਸ਼ੇ ਵੇਚਦੇ ਨੇ ਉਹਨਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੇ ਨੇ। ਕੀ ਤੁਹਾਨੂੰ ਲੱਗਦਾ ਵੀ ਇਦਾਂ ਜਿਹੜੇ ਨਸ਼ਾ ਤਸਕਰ ਨੇ ਜਾਂ ਨਸ਼ਾ ਪੰਜਾਬ ਦੇ ਵਿੱਚ ਬੰਦ ਹੋ ਜਾਊਗਾ?
ਦੇਖੋ, ਦੋ ਚੀਜ਼ਾਂ ਨੇ ਕਿ ਹੁਣ 1.5 ਸਾਲ ਰਹਿ ਗਿਆ। 1.5 ਸਾਲ ਤੋਂ ਬਾਅਦ ਇਹਨਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਜਾਂ ਬੁਲਡੋਜ਼ਰ ਚਲਾਣੇ। ਪਹਿਲਾਂ ਕਿੱਥੇ ਸੀ? ਬੁਲਡੋਜ਼ਰ ਚਲਾ ਰਹੇ ਚੰਗੀ, ਇਹ ਜਿਹੜਾ ਬੁਲਡੋਜ਼ਰ ਚਲਾਣਾ ਨਾ, ਇਹ ਪਹਿਲਾਂ ਚਲਾਉਣਾ ਚਾਹੀਦਾ ਸੀ। ਇਹ ਕਾਪੀ ਕਰ ਰਹੇ ਨੇ ਜੋਗੀਨਾਥ ਦੀ। ਤੁਹਾਨੂੰ ਪਤਾ ਹੈ ਕਿ ਜਦੋਂ ਜੋਗੀਨਾਥ ਬਣੇ ਸੀ, ਕਿੱਥੇ ਭਲਾ? ਬਿਹਾਰ ਦੇ ਵਿੱਚ। ਉਹਨਾਂ ਨੇ ਸਭ ਤੋਂ ਪਹਿਲਾਂ ਜੋ ਸੀਐਮ ਬਣੇ ਸੀ, ਉਹਨਾਂ ਨੇ ਕੀ ਕੀਤਾ ਸੀ? ਪੰਜਾ ਫੇਰਿਆ ਸੀ। ਪੰਜਾ ਫੇਰਿਆ ਸੀ ਨਸ਼ਾ ਤਸਕਰ ਜਿਨ੍ਹਾਂ ਨੇ ਜ਼ਮੀਨ, ਜਿਨ੍ਹਾਂ ਨੇ ਹੜੱਪੀਆਂ ਹੋਈਆਂ ਸੀ ਕਿ ਪੰਚਾਇਤੀ ਸਰਕਾਰਾਂ ਜਾਂ ਸਰਕਾਰ ਦੀ ਕੋਈ ਜ਼ਮੀਨ ਜਾਂ ਨਸ਼ਾ ਵੇਚਦਾ ਸੀ, ਉਹਨਾਂ ਤੇ ਬੁਲਡੋਜ਼ਰ ਚਲਾਇਆ ਸੀ। ਬਿਲਕੁਲ ਉਹਨੇ ਸਹੀ ਕੀਤਾ ਸੀ। ਉਹਨੇ ਪਹਿਲੇ ਮਹੀਨੇ ਦੇ ਵਿੱਚ ਹੀ ਆ ਕੇ, ਇਹ ਮਾਨ ਸਾਹਿਬ ਨੂੰ ਵੀ ਚਾਹੀਦਾ ਸੀ ਉਦੋਂ। ਇਹਨਾਂ ਨੂੰ ਹੁਣ ਜਦੋਂ 1.5 ਸਾਲ ਪਿੱਛੇ ਰਹਿ ਗਿਆ, ਹੁਣ ਕਿਉਂ ਪੰਜਾ ਚੁੱਕ ਕੇ ਲੱਗੇ ਫਿਰਦੇ ਨੇ? ਇਹ ਤੇ ਇੱਕ ਖਾਨਾ ਪੂਰਤੀ ਕਰ ਰਹੇ ਨੇ।
ਇਹ ਤਾਂ ਸਰ ਲੋਕਾਂ ਨੂੰ ਲੱਗ ਰਿਹਾ ਵੀ ਲਾਲਚ ਦੇ ਰਹੇ ਨੇ ਵੀ ਅਸੀਂ ਹਾਂ ਹੁਣ ਕੰਮ ਕਰ ਰਹੇ ਹਾਂ। ਇੰਨੇ ਟਾਈਮ ਦੇ ਕਿਉਂ ਸੁੱਤੇ ਕਿਉਂ ਪਏ ਸੀਗੇ?
ਕਿਉਂਕਿ ਪੰਜਾਬ ਦੇ ਲੋਕੀ ਨਾ ਬਹੁਤ ਸਿਆਣੇ ਨੇ, ਇਹਨੂੰ ਭੋਲੇ ਨਾ ਸਮਝੋ, ਬਹੁਤ ਤੇਜ਼ ਨੇ। ਇਹਨਾਂ ਨੂੰ ਪਤਾ ਹੈ ਕਿ ਕਿੱਥੇ ਵੋਟ ਪਾਣੀ ਹੈ, ਕਿੱਥੇ ਨਹੀਂ। ਇਹਨਾਂ ਨੇ ਲੋਕਾਂ ਨੇ ਅਕਾਲੀ ਦਲ ਨੂੰ ਦੇਖੋ ਕਿਸੇ ਖੁੰਝੇ ਲਾ ਕੇ ਰੱਖਿਆ ਹੋਇਆ, ਇਹਨਾਂ ਨੇ ਕਾਂਗਰਸ ਦਾ ਕੀ ਹਾਲ ਕੀਤਾ ਹੋਇਆ। ਜਿਹੜਾ ਦੁੱਧ ਚੋਂਦਾ ਫਿਰਦਾ ਸੀ ਚੰਨੀ ਜਾਂ ਕੁਝ ਕਰਦਾ ਫਿਰਦਾ ਸੀ, ਉਹਨੂੰ ਖੂੰਜੇ ਲਾ ਕੇ ਰੱਖਿਆ ਹੋਇਆ। ਸਾਰੇ ਲੋਕ, ਪੰਜਾਬ ਦੇ ਲੋਕੀ ਬਹੁਤ ਸਿਆਣੇ ਨੇ। ਇਹਨਾਂ ਨੇ ਇਸ ਚੀਜ਼ ਦਾ ਇਹਨਾਂ ਨੂੰ ਦੁਬਾਰਾ ਨਹੀਂ ਆਉਣ ਦੇਣਾ, ਰਿਪੀਟ ਨਹੀਂ ਹੋਣਾ। ਪੰਜਾਬ ਦੇ ਵਿੱਚ ਦੁਬਾਰਾ ਰਿਪੀਟ ਸਰਕਾਰ ਦੂਜੀ ਕਿਸੇ ਹੋਰ ਦੀ ਹੋਏਗੀ।
ਪੰਜਾਬ ਦੇ ਵਿੱਚ ਹੀ ਅਜਿਹੀ ਸਰਕਾਰ ਕਿਉਂ ਆ ਵੀ ਕੋਈ ਲੋਕਾਂ ਦੇ ਲਈ ਕੰਮ ਨਹੀਂ ਕਰਦੀ ਹੈਗੀ? ਸਾਰੀਆਂ ਆਪਣੇ ਬਾਰੇ ਕਿਉਂ ਸੋਚਦੀਆਂ ਨੇ?
ਇਹਦੇ ਵਿੱਚ ਪਤਾ ਕੀ ਹੁੰਦਾ, ਮੈਂ ਤੁਹਾਨੂੰ ਦੱਸਦਾ ਕਿ ਇਹਦੇ ਵਿੱਚ ਪੰਜਾਬ ਦੀ ਸਥਿਤੀ ਇਸ ਤਰ੍ਹਾਂ ਦੀ ਰਹੀ ਹੈ, ਜੇ ਸਾਡੀ ਉੱਤੇ ਕਾਂਗਰਸ ਆਈ ਹੈ, ਇੱਥੇ ਅਕਾਲੀ ਦਲ ਆ ਗਈ, ਠੀਕ ਹੈ, ਪੰਜਾਬ ਦੇ ਵਿੱਚ ਅਕਾਲੀ ਦਲ ਆ ਗਈ, ਉੱਥੇ ਕਾਂਗਰਸ ਆ ਗਈ, ਉਹ ਸਾਨੂੰ ਹੱਥ ਪੱਲਾ ਨਹੀਂ ਫੜਾਏਗੀ। ਮਤਰੇਈ ਮਾਂ ਜਿਹਨੂੰ ਕਹਿੰਦੇ ਨੇ, ਉਹ ਮਤਰੇਈ ਮਾਂ ਬਣ ਜਾਂਦੀ ਹੈ ਪੰਜਾਬ ਤੋਂ ਬਾਹਰ ਜਾ ਕੇ, ਕਿਉਂਕਿ ਉਹ ਤਾਂ ਹੀ ਕੰਮ ਹੋਏਗਾ ਜੇ ਉੱਥੇ ਬੀਜੇਪੀ ਦੀ ਸਰਕਾਰ ਹੈ, ਪੰਜਾਬ 'ਚ ਵੀ ਬੀਜੇਪੀ ਦੀ ਸਰਕਾਰ ਹੋਏਗੀ। ਜੇ ਇੱਥੇ ਕਾਂਗਰਸ ਦੀ ਸਰਕਾਰ ਹੈ, ਉੱਥੇ ਵੀ ਕਾਂਗਰਸ ਸਰਕਾਰ ਹੋਵੇਗੀ। ਇੱਥੇ ਆਮ ਆਦਮੀ ਪਾਰਟੀ ਹੈ, ਉੱਥੇ ਵੀ ਆਮ ਆਦਮੀ ਪਾਰਟੀ ਹੋਏਗੀ ਦਿੱਲੀ ਦੇ ਵਿੱਚ। ਉਨੇ ਚਿਰ ਉਹਨਾਂ ਨੂੰ ਕੁਝ ਨਹੀਂ ਦਿੱਤਾ ਜਾਏਗਾ ਜਿੰਨ ਚਿਰ ਸਰਕਾਰ ਦੇ ਨਾਲ ਸਰਕਾਰ ਨਾ ਮੈਚ ਕਰਦੀ ਹੋਵੇ।
ਤੁਸੀਂ ਬੀਜੇਪੀ ਦੀ ਗੱਲ ਕਰ ਰਹੇ ਹੋ, ਕੀ ਲੱਗਦਾ ਵੀ ਜੇਕਰ ਬੀਜੇਪੀ ਆਉਂਦੀ ਹੈ ਪੰਜਾਬ ਦੇ ਵਿੱਚ ਤਾਂ ਪੰਜਾਬ ਦਾ ਸੁਧਾਰ ਹੋ ਸਕਦਾ ਵਾ ਕੁਛ?
ਬਿਲਕੁਲ, ਕਿਉਂ ਨਹੀਂ ਹੋਏਗਾ? ਇੱਕ ਵਾਰੀ ਮੌਕਾ ਤਾਂ ਦਿਓ।
ਪਰ ਇਹੀ ਪੰਜਾਬ ਦੇ ਲੋਕ ਨੇ ਜਿਹੜੇ ਬੀਜੇਪੀ ਪਾਰਟੀ ਨੂੰ ਪੰਜਾਬ ਵਿਰੋਧੀ ਪਾਰਟੀ ਕਹਿ ਰਹੇ ਨੇ, ਫਿਰ ਤੁਸੀਂ ਕਹਿ ਰਹੇ ਹੋ ਵੀ ਉਹ ਵਿਕਾਸ ਕਰਾਏਗੀ।
ਦੇਖੋ, ਕਾਂਗਰਸ ਨੇ ਕੀ ਕੀਤਾ? ਕਾਂਗਰਸ ਨੇ ਸਾਡੇ ਤੇ ਕੀ ਕੀਤਾ? ਕਾਂਗਰਸ ਨੇ 84 ਦੇ ਵਿੱਚ ਇੰਦਰਾ ਗਾਂਧੀ ਨੇ ਹਰਮੰਦਰ ਸਾਹਿਬ ਦੇ ਉੱਤੇ ਟੈਂਕਾਂ ਤੋਪੇ ਚਲਾਏ, ਠੀਕ ਹੈ। ਅਸੀਂ ਵਾਰ-ਵਾਰ ਉਹਨਾਂ ਦੇ ਐਮਪੀ ਬਣਾ ਰਹੇ ਹਾਂ, ਵਾਰ-ਵਾਰ ਉਹਨਾਂ ਦੀ ਸਰਕਾਰਾਂ ਬਣਾ ਰਹੇ ਹਾਂ, ਠੀਕ ਹੈ। ਆਮ ਆਦਮੀ ਪਾਰਟੀ ਵੀ ਇਹਨਾਂ ਦੀ ਕਾਂਗਰਸ ਦੀ ਬੀ ਟੀਮ ਹੈ, ਠੀਕ ਹੈ। ਹੁਣ ਬੀਜੇਪੀ ਹੈ, ਬੀਜੇਪੀ ਨੇ ਕੀ ਮਾੜਾ ਕੀਤਾ? ਬੀਜੇਪੀ ਨੇ ਇਹੀ ਕੀਤਾ, ਧਰਨੇ ਲਾ ਕੇ ਆਪਾਂ ਉੱਥੇ ਸ਼ੰਭੂ ਬਾਰਡਰ ਤੇ ਬੈਠੇ ਸੀ, ਸਿਰਫ ਉਹੀ ਗੁਨਾਹ ਹੈ, ਹੋਰ ਤੇ ਕੋਈ ਗੁਨਾਹ ਨਹੀਂ ਨਾ ਹੈਗਾ। ਕਿ ਦੱਸੋ ਕੋਈ ਹੋਰ ਵੀ ਗੁਨਾਹ ਹੈ? ਕਿ ਰਾਮ ਮੰਦਰ ਜਿਹੜਾ ਬਣਾਇਆ ਹੈਗਾ ਹਿੰਦੂਆਂ ਵਾਸਤੇ ਬਣਾਇਆ, ਅਸੀਂ ਉੱਦਾਂ ਹੀ ਕਹਿੰਦੇ ਕਿ ਰਾਮ ਮੰਦਰ ਬਣਾਇਆ ਤਾਂ ਕਿਉਂ ਬਣਾਇਆ? ਕਿਉਂ ਨਾ ਬਣਾਉਣ? ਸਾਡੇ ਵਾਸਤੇ ਉਹਨਾਂ ਨੇ ਲਾਂਘਾ ਨਹੀਂ ਖੋਲ੍ਹਿਆ ਪਾਕਿਸਤਾਨ ਤੋਂ ਪਾਰ? ਅਸੀਂ ਨਹੀਂ ਜਾਂਦੇ ਉੱਥੇ ਲਾਂਘੇ ਦੇ ਪਾਰ ਪਾਕਿਸਤਾਨ ਦੇ? ਜੇ ਉਹਨੇ ਇੱਕ ਆਪਣਾ ਮੰਦਰ ਬਣਾ ਲਿਆ ਤੇ ਰਾਮ ਮੰਦਰ ਬਣਾ ਲਿਆ, ਫਿਰ ਕਿਹੜੀ ਵੱਡੀ ਗੱਲ ਹੈ? ਚੰਗੀ ਗੱਲ ਹੈ ਨਾ ਸਾਰਿਆਂ ਨੂੰ ਧਰਮ ਦੇ। ਉਹਨਾਂ ਨੇ ਪਹਿਲਾਂ ਉਧਰ ਲਾਂਘਾ ਖੋਲ੍ਹਿਆ, ਉਸ ਤੋਂ ਬਾਅਦ ਫਿਰ ਰਾਮ ਮੰਦਰ ਬਣਿਆ, ਤੇ ਬਣਾਉਣਾ ਵੀ ਚਾਹੀਦਾ ਸੀ।
ਸਰ, ਰਾਮ ਮੰਦਿਰ ਦੀ ਆਪਾਂ ਗੱਲ ਕਰੀਏ ਕਿ ਰਾਮ ਮੰਦਿਰ ਬਣਿਆ ਹੈ ਤੇ जो राम को लाए हैं हम उनको लाएंगे, ਲੱਗਦਾ ਨਹੀਂ ਬੀਜੇਪੀ ਹੈ ਬੜੇ ਅੱਛੇ ਵਧੀਆ ਕੰਮ ਕਰਦੇ ਆ? ਤੇ ਪਿਛਲੇ ਟਾਈਮ 'ਚ ਆਪਣਾ ਉੱਥੇ ਨਰਿੰਦਰ ਮੋਦੀ ਜੀ ਵੀ ਆਏ ਹੈਗੇ ਸੀ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਿਲਕੁਲ ਚੰਗੀ ਗੱਲ ਹੈ। ਮੈਂ ਤੇ ਕਹਿਣਾ ਪਿਆ ਕਿ ਜੇ ਬੀਜੇਪੀ ਦੀ ਸਰਕਾਰ ਸੈਂਟਰ ਦੇ ਵਿੱਚ ਹੈਗੀ, ਦਿੱਲੀ ਦੇ ਵਿੱਚ ਹੈਗੀ ਹੈ, ਪੰਜਾਬ 'ਚ ਵੀ ਬਣਨੀ ਚਾਹੀਦੀ, ਹੋਣੀ ਚਾਹੀਦੀ ਹੈ। ਰੀਜ਼ਨ ਕਿਉਂ? ਕਿਉਂਕਿ ਉੱਥੋਂ ਕੁਛ ਨਾ ਕੁਛ ਲੈ ਕੇ ਆਣਗੇ, ਕਿਉਂਕਿ ਜੇ 4 1.5 ਸਾਲ ਆ ਪਿਆ ਹੋਇਆ, ਠੀਕ ਹੈ, ਪਿੱਛੇ ਜੇ ਇੱਥੇ ਸਰਕਾਰ ਬੀਜੇਪੀ ਦੀ ਬਣ ਜਾਂਦੀ ਹੈ ਤੇ ਸਾਨੂੰ 3 ਸਾਲ, 3.5 ਸਾਲ ਇੱਥੇ ਫਾਇਦਾ ਹੈਗਾ ਪੰਜਾਬ ਨੂੰ, ਕੁਛ ਨਾ ਕੁਛ ਡਿਵੈਲਪਮੈਂਟ ਹੋਏਗੀ। ਤੁਸੀਂ ਇਹ ਇੱਕ ਚੀਜ਼ ਮੈਂ ਹਰ ਪੰਜਾਬੀ ਨੂੰ ਕਵਾਂਗਾ ਕਿ ਹਰ ਪੰਜਾਬੀ ਨੂੰ ਪੰਜਾਬ ਤੋਂ ਬਾਹਰ ਨਿਕਲਣਾ ਚਾਹੀਦਾ, ਦੂਜੀਆਂ ਸਟੇਟਾਂ 'ਚ ਘੁੰਮਣਾ ਚਾਹੀਦਾ, ਜਿੱਥੇ ਦੂਜਾ ਤਬਕਾ ਰਹਿੰਦਾ, ਦੂਜੀਆਂ ਸਰਕਾਰਾਂ ਰਹਿੰਦੀਆਂ, ਬਣੀਆਂ ਹੋਈਆਂ। ਰੀਜ਼ਨ ਕਿਉਂ? ਤੁਹਾਨੂੰ ਡਿਵੈਲਪਮੈਂਟ ਦਾ ਪਤਾ ਚੱਲੇਗਾ।
ਸਰ, ਆਪਾਂ ਗੱਲ ਕਰੀਏ ਇੱਕ ਵੀ ਜਿਹੜੇ ਬਾਹਰ ਬੈਠੇ ਆ ਖਾਲਿਸਤਾਨ ਦੀ ਮੰਗ ਕਰਦੇ ਪੰਨੂ ਵਰਗੇ, ਕੀ ਉਹਨਾਂ ਨੂੰ ਆਪ ਨੂੰ ਪਤਾ ਵੀ ਖਾਲਿਸਤਾਨ ਦਾ ਕੀ ਅਰਥ ਹੈ?
ਤੁਹਾਡੇ ਜਵਾਬ 'ਚ ਹੀ ਉਹਦਾ ਆਨਸਰ ਹੈ ਕਿ ਖਾਲਿਸਤਾਨ ਇੱਕ ਖਾਲਸ, ਉਹਦੇ ਨਾ ਮੁੱਛ ਤੇ ਨਾ ਦਾੜ੍ਹੀ ਤੇ ਨਾ ਪੱਗ ਤੇ ਨਾ ਕੁਛ।
ਹਾਂਜੀ, ਹਾਂ, ਗਲਤ ਹੈ।
ਸਾਨੂੰ ਤੇ ਨਾਂ ਲੈਣਾ ਹੀ ਗਲਤ ਹੈ, ਗਲਤ ਹੈ ਨਾ? ਕਿਉਂਕਿ ਕੀ ਕਹਿੰਦੇ ਹੋ ਤੁਸੀਂ, ਪੰਜਾਬ 'ਚ ਰਹਿੰਦੇ ਹੋ, ਖਾਲਸ ਸਰਦਾਰ, ਖਾਲਸ ਸਿੱਖ ਕੀ ਹੁੰਦਾ?
ਹਾਂਜੀ ਜੀ ਜੀ। ਫਿਰ ਸਰ, ਫਿਰ ਇਹਨਾਂ ਦਾ ਮਨਸ਼ਾ ਇਹੋ ਹੀ ਹੈ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਫੇਰ ਸੰਤਾਪ ਭੋਗਣਾ ਪਵੇ, ਦੇਸ਼ ਨੂੰ ਸੰਤਾਪ ਭੋਗਣਾ ਪਵੇ।
ਪੂਰਾ ਖਾਲਸ ਹੋਵੇ। ਤੁਸੀਂ ਪੰਜਾਬ 'ਚ ਰਹਿੰਦੇ ਹੋ, ਕਿੰਨੇ ਕੁ ਤੁਹਾਨੂੰ ਖਾਲਿਸਤਾਨੀ ਮਿਲੇ ਕਿ ਸਾਨੂੰ ਵੱਖਰਾ ਦੇਸ਼ ਚਾਹੀਦਾ? ਤੁਹਾਨੂੰ ਮਿਲਿਆ ਕੋਈ ਅੱਜ ਤੱਕ?
ਮੈਂ ਸੁਣਨ ਚ ਆਇਆ ਵੀ ਖੁਦ ਭਿੰਡਰਾਂ ਵਾਲੇ ਨੇ ਵੀ ਨਹੀਂ ਕਦੀ ਖਾਲਿਸਤਾਨ ਮੰਗਿਆ ਸੀ।
ਤੁਹਾਡੀ ਉਮਰ ਕਿੰਨੀ ਹੈ?
ਮੇਰੀ 62 ਸਾਲ ਸਰ।
62 ਸਾਲ ਦੇ ਵਿੱਚ ਤੁਹਾਨੂੰ ਕੋਈ ਮਿਲਿਆ ਕਿ ਮੈਨੂੰ ਖਾਲਿਸਤਾਨ ਚਾਹੀਦਾ, ਕੋਈ ਸਰਦਾਰ ਹੋਵੇ ਕਿ ਮੈਨੂੰ ਖਾਲਿਸਤਾਨ ਚਾਹੀਦਾ?
ਨਹੀਂ ਸਰ, ਉਹ ਤਾਂ ਸਾਰੇ ਸਿੱਖ ਕੌਮ ਹੀ ਇੱਕ ਐਸੀ ਹੈ ਵੀ ਸਾਰੇ ਧਰਮਾਂ ਦਾ ਸਤਿਕਾਰ ਕਰਦੀ ਹੈ।
ਸਤਿਕਾਰ ਕਰਦੀ ਨਹੀਂ ਚਾਹੀਦਾ ਨਾ।
ਹਾਂਜੀ ਹਾਂਜੀ।
ਇਹ ਸਿਰਫ ਇੱਕ ਪਾਣੀ 'ਚ ਮਧਾਣੀ ਪਾਈ ਹੋਈ ਹੈ ਅਮਰੀਕਾ ਦੇ ਵਿੱਚ ਕਿ ਵੋਟਾਂ ਕਰਾ ਕੇ ਪੈਸੇ ਇਕੱਠੇ ਕਰ ਰਹੇ ਨੇ। ਇੱਕ ਬਹੁਤ ਵੱਡਾ ਸਕੈਂਡਲ ਹੈ, ਬਹੁਤ ਵੱਡਾ, ਕਿ ਜਿਹੜੇ ਪੈਸੇ ਇਕੱਠੇ ਕਰਕੇ ਅਸੀਂ ਰਾਮ ਦੇ ਨਾਂ 'ਤੇ ਕਰ ਲੈਂਦੇ ਹਾਂ ਕਿ ਅਸੀਂ ਰਾਮ ਮੁਲਕ ਬਣਾਉਣਾ ਵੱਖਰੇ, ਅਸੀਂ ਜੀ ਕ੍ਰਿਸਚਨ ਮੁਲਕ ਬਣਾਉਣਾ ਵੱਖਰੇ, ਅਸੀਂ ਜੀ ਖਾਲਿਸਤਾਨ ਬਣਾਉਣਾ। ਲੋਕੀ ਦੇ ਪਿੱਛੇ ਲੱਗ ਜਾਣਗੇ ਝੰਡੇ ਫੜ ਕੇ। ਦੋ ਰੀਜ਼ਨ ਨੇ, ਇੱਕ ਮਜਬੂਰੀ, ਇੱਕ ਦੂਰੀ।
ਜ਼ਰੂਰ।
ਠੀਕ ਹੈ, ਉੱਥੇ ਮਜਬੂਰੀ ਵੀ ਹੈ।
ਤੇ ਦੂਰੀ ਜੀ
ਮਜਬੂਰੀ ਕਿਸ ਗੱਲ ਦੀ ਹੈ? ਕਿ ਸਾਨੂੰ ਉੱਥੇ ਉਹਦੇ ਨਾਂ ਦੇ ਉੱਤੇ ਸਾਨੂੰ ਪਨਾਹ ਮਿਲਦੀ ਹੈ ਅਮਰੀਕਾ ਵਿੱਚ, ਤੇ ਦੂਰੀ ਉਹਦੀ ਖਿੱਚ ਪੈਦਾ ਕਰਦੀ ਹੈ, ਉਹਦੇ ਨਾਲ ਚੜਾਵਾ ਚੜ੍ਹਦਾ।
ਜੀ ਜੀ। ਖਿੱਚ ਪੈ ਰਹੀ।
ਸੋ ਮਜਬੂਰੀ ਐਂਡ ਦੂਰੀ ਦਾ ਲੋਕਾਂ ਦਾ ਫਾਇਦਾ ਉਠਾ ਰਿਹਾ ਜਾ ਰਿਹਾ ਉੱਥੇ ਜੀ।
ਜਿਹੜੇ ਇੱਥੋਂ ਇੰਨੇ NRI ਗਏ ਨੇ, ਆਪਣੀ ਜਨਮ ਭੂਮੀ ਨਾਲ ਪਿਆਰ ਕਰਦੇ ਆ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਜਿਹੜੇ ਉੱਥੇ ਇੱਥੇ NRI ਗਏ ਨੇ, ਮੈਂ ਉਹੀ ਅੱਗੇ ਆਪਾਂ ਪ੍ਰੋਗਰਾਮ ਤੇ ਗੱਲ ਕਰਦੇ ਪਏ ਸੀ, ਜਦੋਂ ਕਿਸਾਨ ਦਾ ਮਸਲਾ ਹੋਵੇ ਜਾਂ ਕੋਈ ਪੰਜਾਬ ਦੇ ਉੱਤੇ ਕੋਈ ਆਫਤ ਆਈ ਹੋਵੇ, ਲੋਕੀ ਇੱਥੇ ਰਾਤਾਂ ਨੂੰ ਸੌਂਦੇ ਨਹੀਂ ਉੱਥੇ, ਭਾਵੇਂ ਅਮਰੀਕਾ ਕੈਨੇਡਾ ਦੀ ਗੱਲ ਹੋਵੇ, ਹੜ੍ਹ ਆਏ ਹੋਣ, ਲੋਕੀ ਦੇਖਦੇ ਨੇ ਕਿ ਯਾਰ ਪਰਿਵਾਰ ਪਿੱਛੇ ਸੁਖੀ ਹੈ।
ਜੀ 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 ਜੀ।
ਜੇ ਪਰਿਵਾਰ ਦੇ ਵਿੱਚ ਨਹੀਂ ਰਹਿੰਦੇ, ਸਾਰਾ ਪਰਿਵਾਰ ਬਾਹਰ ਹੈ, ਦੇਖਦੇ ਨੇ ਕਿ ਪਿੰਡ ਠੀਕ ਹੈ।
ਠੀਕ ਹੈ
ਪਿੰਡ ਵਾਲੇ ਦੇਖਦੇ ਕਿ ਮੇਰੇ ਆਸੇ-ਪਾਸੇ ਵਾਲੇ ਲੋਕੀ ਠੀਕ ਨੇ, ਹਲਕਾ ਠੀਕ ਹੈ ਪੂਰਾ।
ਵੀ ਹਲਕਾ ਠੀਕ ਹੈ। ਹੂੰ ਹੂੰ ਹੂੰ।
ਉਹਨਾਂ ਨੂੰ ਦੁੱਖ ਹੁੰਦਾ। ਸੱਟ ਜਨਮ ਭੂਮੀ, ਐਗਜ਼ਾਮਪਲ, ਪੰਜਾਬ ਸਰਕਾਰ ਜਾਂ ਪੁਲਿਸ, ਪੰਜਾਬ ਪੁਲਿਸ ਡੰਡਾ ਇੱਥੇ ਮਾਰਦੀ ਹੈ ਤੇ ਉਹਦੀ ਜਿਹੜੀ ਲਾਸ਼, ਜਿਹੜੀ ਉੱਤੇ ਲਾਸ਼ ਪੈ ਜਾਂਦੀ ਨਾ, ਧਮਕ ਜਾਂਦੀ ਹੈ, ਉਹ ਉੱਥੇ ਅਮਰੀਕਾ ਤੱਕ ਜਾਂਦੀ ਹੈ।
ਕਿਉਂਕਿ ਜਨਮ ਭੂਮੀ ਨਾਲ ਜੁੜੇ ਹੁੰਦੇ। ਹੂੰ। ਧਮਕ ਜਿਹੜੀ ਧਮਕ ਜਾਂਦੀ ਉੱਥੇ। ਹੂੰ।
ਸਰ, ਆਪਾਂ ਥੋੜ੍ਹੇ ਕੁ ਦਿਨ ਹੋਏ ਨੇ ਕੰਜਕਾਂ ਪੂਰ ਕੇ ਹਟੇ ਨੇ ਲੋਕ, ਆਪਣੀ ਜਿਹੜੀ ਕੁੜੀਆਂ ਨੇ ਉਹਨਾਂ ਦੀ ਪੂਜਾ ਕਰਦੇ ਨੇ।
ਬਿਲਕੁਲ।
ਪਰ ਇਹੀ ਜੇਕਰ ਆਪਾਂ ਗੱਲ ਕਰੀਏ ਪੰਜਾਬ ਦੇ ਮਾਹੌਲ ਦੀ, ਇੱਕ ਕੁੜੀ ਜਾਂ ਰਾਤ ਨੂੰ ਘਰ ਤੋਂ ਬਾਹਰ ਨਹੀਂ ਨਿਕਲ ਸਕਦੀ। ਕਿਉਂ? ਕਿਉਂਕਿ ਸੇਫ ਨਹੀਂ ਹੈਗੀ।
ਅੱਜ ਆਪਾਂ ਗੱਲ ਕਰ ਲਈਏ ਛੋਟੀ ਬੱਚੀ ਤੋਂ ਲੈ ਕੇ ਵੱਡੀ ਕੁੜੀ ਆ, ਚਾਹੇ ਬਜ਼ੁਰਗ ਹੀ ਕਿਉਂ ਆ, ਉਹ ਸੇਫ ਨਹੀਂ ਹੈਗੀ। ਪੰਜਾਬ ਦੇ ਵਿੱਚ ਮਾਹੌਲ ਇੰਨਾ ਖਰਾਬ ਕਿਉਂ ਹੋ ਰਿਹਾ?
ਕਿਉਂਕਿ ਇਹ ਤੇ ਸਰਕਾਰਾਂ ਨੇ ਇਹਦਾ ਜਵਾਬ, ਜਿਹੜੀਆਂ ਇਹ ਚੀਜ਼ਾਂ ਨੇ ਨਾ, ਇਹਦੀ ਇੱਕ ਮੈਂ ਕਹਿੰਦਾ ਕਿ ਹਰ ਪੱਤਰਕਾਰ ਨੂੰ ਇੱਕ ਨਾ ਲਿਸਟ ਬਣਾਉਣੀ ਚਾਹੀਦੀ ਹੈ ਪੂਰੇ 4 ਸਾਲ ਦੇ ਵਿੱਚ, 5 ਸਾਲ ਦੇ ਵਿੱਚ, ਹਰ ਪੱਤਰਕਾਰ ਨੂੰ ਕਿ ਮੇਰੇ ਹਲਕੇ ਵਿੱਚ, ਮੇਰੇ ਸ਼ਹਿਰ ਦੇ ਵਿੱਚ ਜਿਹੜਾ ਕੋਈ ਵੱਡੇ ਲੈਵਲ ਦਾ ਪੱਤਰਕਾਰ ਹੈ, ਉਹਨੂੰ ਪੂਰੀ ਇੱਕ ਡਾਇਰੀ ਲਾਣੀ ਚਾਹੀਦੀ ਹੈ ਕਿ ਫਲਾਣੇ ਜ਼ਿਲ੍ਹੇ ਦੇ ਵਿੱਚ ਇੱਦਾਂ ਹੋਇਆ, ਆਹ ਤਰੀਕ ਨੂੰ ਹੋਇਆ, ਆਹ ਤਰੀਕ ਨੂੰ ਹੋਇਆ, ਆਹ ਤਰੀਕ ਨੂੰ ਇਹ ਕੰਮ ਹੋਇਆ। ਇੱਕ ਡਾਇਰੀ ਲਾਣੀ ਚਾਹੀਦੀ ਹੈ ਕਿ ਬਲਾਤਕਾਰ ਹੋਇਆ, ਕੁੜੀ ਨਾਲ ਛੇੜਛਾੜ ਹੋਈ। ਕਈ ਉਹਦੇ ਉੱਤੇ ਇਲਜ਼ਾਮ ਲਗਾ ਦਿੰਦੇ ਨੇ ਕਿ ਕਿਸੇ ਨੂੰ ਪੈਸੇ ਲੈਣੇ, ਬਲੈਕਮੇਲ ਕਰਨਾ ਜਾਂ ਕੁਛ। ਉਹ ਨਹੀਂ, ਉਹ ਚੀਜ਼ਾਂ ਤੋਂ ਪਰਹੇਜ਼ ਕਰਨਾ ਚਾਹੀਦਾ। ਜਿਹੜੇ ਅਸਲੀਅਤ ਦੇ ਵਿੱਚ ਇਦਾਂ ਦੇ ਕਾਂਡ ਹੁੰਦੇ ਨੇ, ਉਹ ਇੱਕ ਡਾਇਰੀ ਲਾਣੀ ਚਾਹੀਦੀ ਹੈ। ਇਲੈਕਸ਼ਨ ਤੋਂ ਪਹਿਲਾਂ ਉਹਨਾਂ ਦਾ ਸਾਰੀ ਇੱਕ ਰਿਪੋਰਟ ਨਿਕਲਦੀ ਹੈ। ਪੁਲਿਸ ਵਾਲੇ ਵੀ ਹਰ ਸਾਲ ਰਿਪੋਰਟ ਦਿੰਦੇ ਨੇ, ਹਰ ਮਹੀਨੇ ਰਿਪੋਰਟ ਦਿੰਦੇ ਨੇ ਕਿ ਮੇਰੇ ਹਲਕੇ ਦੇ ਵਿੱਚ ਕਿੰਨੇ FIR ਹੋਏ ਨੇ, ਕਦ ਵਾਸਤੇ ਹੋਏ ਨੇ, ਇਹਨਾਂ ਦਾ ਨਿਬੜ ਗਿਆ ਜਾਂ ਕੋਰਟ ਕੇਸ ਚੱਲਦਾ ਪਿਆ। ਹਰ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਉਹਨਾਂ ਦੀ ਫਾਈਲ ਹੁੰਦੀ ਹੈ ਕਿ ਟੋਟਲ, ਕਿਉਂਕਿ ਜਿਸ ਜ਼ਿਲ੍ਹੇ ਦੇ ਵਿੱਚ ਜ਼ਿਆਦਾ FIR ਹੋਣ, ਉਹਨਾਂ ਨੂੰ ਫਿਰ ਬੁਲਾਇਆ ਜਾਂਦਾ ਕਿ ਭਈ ਕਿਉਂ, ਥਾਣੇਦਾਰ ਨੂੰ, ਕਿ ਤੇਰੇ ਜ਼ਿਲ੍ਹੇ ਦੇ ਵਿੱਚ ਕ੍ਰਾਈਮ ਬਹੁਤ ਵਧਿਆ, ਇਹਦਾ ਰੀਜ਼ਨ ਕੀ ਹੋਇਆ? ਤੇ ਉਹਨਾਂ ਨੂੰ ਜਵਾਬ ਵੀ ਦੇਣਾ ਪੈਂਦਾ DC ਨੂੰ, SSP ਨੂੰ, ADG ਨੂੰ, ਸਾਰਿਆਂ ਨੂੰ ਜਵਾਬ ਦੇਣਾ ਪੈਂਦਾ ਕਿ ਤੂੰ ਭਾਈ ਤੇਰੇ ਕ੍ਰਾਈਮ ਵਧਿਆ। ਕਿਉਂਕਿ ਉਹਨਾਂ ਨੂੰ ਇੱਕ ਤੁਹਾਨੂੰ ਪੱਤਰਕਾਰਾਂ ਨੂੰ ਸਾਰਿਆਂ ਨੂੰ ਖਿਆਲ ਰੱਖਣਾ ਚਾਹੀਦਾ ਕਿ ਮੇਰੇ ਜ਼ਿਲ੍ਹੇ ਦੇ ਵਿੱਚ ਕਿੰਨੇ ਕੁੜੀਆਂ ਦੇ ਨਾਲ ਗਲਤ ਕੰਮ ਹੋਏ। ਜਦੋਂ ਇਲੈਕਸ਼ਨ ਆਂਦੀ ਹੈ, ਉਸ ਦੌਰਾਨ ਉਹ ਲਿਸਟਾਂ ਕੱਢ ਕੇ ਸੋਸ਼ਲ ਮੀਡੀਆ ਤੇ ਪਾਉਣੀਆਂ ਚਾਹੀਦੀਆਂ। ਪੱਤਰਕਾਰ ਨੂੰ ਬੋਲਣਾ ਚਾਹੀਦਾ ਕਿ ਕ੍ਰਾਈਮ ਪਿੱਛੇ ਜਾਂ ਅੱਗੇ ਕਿੰਨਾ ਵਧਿਆ, ਕਿੰਨਾ ਘਟਿਆ। ਇਹਦੇ ਵਿੱਚ ਸਰਕਾਰਾਂ ਜ਼ਿੰਮੇਵਾਰ ਹੈ। ਸਰਕਾਰ ਚਾਹਵੇ ਤੇ ਉਹ ਜਗ੍ਹਾ ਜਗ੍ਹਾ ਤੇ ਨਾਕਾਬੰਦੀ ਕਰਕੇ ਉਹਨੂੰ ਫੜ ਸਕਦੇ। CCTV ਕੈਮਰੇ ਦੀ ਲੋੜ ਹੈ ਇੱਥੇ ਪੰਜਾਬ ਦੇ ਵਿੱਚ। ਜਿੱਦਾਂ ਹੁਣ ਗੱਡੀਆਂ ਵਗੈਰਾ ਡਰਾਈਵ ਗਲਤ ਕਰਦੀਆਂ, ਤੁਸੀਂ ਸਵੇਰੇ ਮੇਰੇ ਨਾਲ ਸ਼ਾਮ ਨੂੰ ਬੈਠੋ, ਇੱਥੋਂ ਕਾਫੀ ਮੁੰਡੇ ਕੁੜੀਆਂ ਨੇ ਜਿਹੜੇ ਸਟੰਟ ਕਰਦੇ ਫਿਰਦੇ ਨੇ ਗੱਡੀਆਂ ਤੇ, ਠੀਕ ਹੈ, ਕੋਈ ਰੋਕਣ ਵਾਲਾ ਨਹੀਂ ਹੈਗਾ।
ਸਰ, ਲੱਗ ਨਹੀਂ ਰਿਹਾ ਸਰ, ਅੱਜ ਕੱਲ੍ਹ ਹਰ ਕੋਈ ਮਾਈਕ ਫੜ ਕੇ ਪੱਤਰਕਾਰੀ ਕਰਨ ਲੱਗਿਆ ਹੋਇਆ ਹੈਗਾ, ਜਿਹਨੂੰ ਨੌਲੇਜ ਨਹੀਂ ਹੈਗੀ ਉਹ ਵੀ ਪੱਤਰਕਾਰੀ ਦੇ ਵਿੱਚ ਵੜ ਗਿਆ।
ਨਹੀਂ, ਦੇਖੋ, ਪੱਤਰਕਾਰੀ ਨਾ ਇਦਾਂ ਨਹੀਂ ਹੁੰਦੀ। ਪੱਤਰਕਾਰੀ ਏਜ ਦੇ ਨਾਲ, ਐਕਸਪੀਰੀਅੰਸ ਦੇ ਨਾਲ, ਤੁਹਾਡੇ ਉੱਤੇ ਹੰਡਿਆ ਬੀਤਿਆ ਕੀ ਹੋਇਆ, ਕਿੱਦਾਂ ਹੰਡਾਇਆ ਗਿਆ ਤੁਹਾਡੇ ਉੱਤੇ, ਐਕਸਪੀਰੀਅੰਸ ਦੇ ਨਾਲ ਜਰਨਲਿਸਟ ਬਣਦਾ, ਟੀਚਰ ਬਣਦਾ, ਪੜ੍ਹ ਕੇ ਬਣਦਾ, ਐਜੂਕੇਸ਼ਨ ਲੈ ਕੇ ਬਣਦਾ। ਤੇ ਤੁਸੀਂ ਇਦਾਂ ਹੀ ਕਿਸੇ ਪੱਤਰਕਾਰ ਮਾਈਕ ਚੁੱਕ ਲਿਆ, ਹਾਂਜੀ ਜੀ, ਕੀ ਹੋਇਆ, ਕਿੱਦਾਂ ਹੋਇਆ, ਕਿਉਂ ਹੋਇਆ, ਨਹੀਂ। ਪੱਤਰਕਾਰੀ ਦੀ ਰਿਸਪੌਂਸਿਬਿਲਟੀ ਬਹੁਤ ਜ਼ਿਆਦਾ ਹੈ। ਤੁਸੀਂ 10 ਬੰਦਿਆਂ ਨੂੰ ਨਹੀਂ ਹੈਂਡਲ ਕਰ ਰਹੇ, ਤੁਹਾਨੂੰ ਮਿਲੀਅਨਸ ਲੋਕੀ ਆਨਲਾਈਨ ਦੇਖਣਗੇ। ਪਤਾ ਨਹੀਂ ਕਿਹੜੀ ਖਬਰ ਕਿਹੜੀ ਵਾਇਰਲ ਹੋ ਜਾਂਦੀ ਹੈ, ਕਿਸੇ ਦਾ ਭਰੋਸਾ ਨਹੀਂ। ਕਈ ਵਾਰੀ ਇਦਾਂ ਦਾ ਹੁੰਦਾ, ਤੁਸੀਂ ਆਪਾਂ ਸਾਰੇ ਪੱਤਰਕਾਰ ਹੀ ਬੈਠੇ ਹੋਏ ਆ ਭਾਈ, ਸਾਨੂੰ ਕਈ ਵਾਰੀ ਪਤਾ ਵੀ ਨਹੀਂ ਹੁੰਦਾ ਕਿ ਇਹ ਖਬਰ ਸਾਡੀ ਇੰਨੀ ਵਾਇਰਲ ਹੋ ਜਾਏਗੀ, ਇੰਨੀ ਚੱਲ ਜਾਏਗੀ।
ਹਨਾ, ਨਹੀਂ ਪਤਾ ਹੁੰਦਾ ਨਾ, ਅਸੀਂ ਕਰਕੇ ਆਉਂਦੇ ਹਾਂ, ਕਈ ਵਾਰੀ ਮਿਲੀਅਨ 'ਚ ਹੋ ਜਾਂਦੀ ਹੈ। ਸਾਨੂੰ ਇਸੇ ਕਰਕੇ ਸਾਨੂੰ ਲੋਕੀ ਦੇਖਣ ਵਾਲੇ ਪੰਜਾਬ ਤੋਂ, ਦੇਸ਼ ਤੋਂ, ਵਿਦੇਸ਼ ਤੋਂ, ਲੇਕਿਨ ਉਹ ਸਾਨੂੰ ਸਾਰੇ ਦੇਖਦੇ, ਸਾਨੂੰ ਜੱਜ ਕਰਦੇ ਨੇ ਕਿ ਬੰਦਾ ਕਿਸ ਤਰ੍ਹਾਂ ਦਾ ਹੈਗਾ, ਇਹਨੂੰ ਸਮਝਦਾਰੀ ਦੀ ਗੱਲ ਕੀਤੀ ਹੈ, ਸਮਝਾਉਣ ਦੀ ਗੱਲ ਕੀਤੀ ਹੈ ਕਿ ਲੜਾਈ ਪਾਉਣ ਦੀ ਗੱਲ ਕੀਤੀ ਹੈ। ਠੀਕ ਹੈ, ਸਾਨੂੰ ਇਹ ਦਾਇਰਾ ਇੱਕ ਸਾਨੂੰ ਨਾ ਬਹੁਤ ਜ਼ਿਆਦਾ ਸੋਚ ਸਮਝ ਕੇ, ਲੋਕਾਂ ਸਿਆਣਪ ਵਰਤ ਕੇ ਸਾਨੂੰ ਅੱਗੇ ਆਉਣਾ ਚਾਹੀਦਾ।
ਇਹੀ ਸਰਕਾਰ ਸੀ ਕਹਿ ਰਹੀ ਸੀ ਅਸੀਂ ਵੀਆਈਪੀ ਕਲਚਰ ਹੈ ਜਿਹੜਾ ਖਤਮ ਕਰ ਦਾਂਗੇ, ਅਸੀਂ ਕੋਈ ਸਿਕਿਉਰਿਟੀ ਨਹੀਂ ਲਵਾਂਗੇ, ਅਸੀਂ ਕੋਈ ਬੰਗਲਾ ਨਹੀਂ ਲਵਾਂਗੇ, ਤੇ ਹੁਣ ਹਾਲਾਤ ਦੇਖੋ।
ਨਹੀਂ, ਵੀਆਈਪੀ ਕਲਚਰ ਕਦੀ ਬੰਦ ਨਹੀਂ ਹੋ ਸਕਦਾ, ਨਾ ਕਦੀ ਹੋਏਗਾ, ਖਾਸ ਕਰਕੇ ਭਾਰਤ ਦਾ। ਬੇਸ਼ੱਕ ਇੱਥੇ ਕਾਂਗਰਸ ਆ ਜਾਣ, ਅਕਾਲੀ ਦਲ ਆ ਜਾਣ ਜਾਂ ਆਮ ਆਦਮੀ ਪਾਰਟੀ ਆ ਜਾਏ, ਭਾਵੇਂ ਕੋਈ ਹੋਰ ਪਾਰਟੀ ਨਵੀਂ ਆ ਜਾਏ, ਲੇਕਿਨ ਵੀਆਈਪੀ ਕਲਚਰ ਜਿਹੜਾ ਕਹਿੰਦਾ ਨਾ ਮੈਂ ਖਤਮ ਕਰ ਦਾਂਗਾ, ਮੈਂ ਲੈ ਕੇ ਨਹੀਂ ਆਵਾਂਗਾ, ਇਹ ਤੇ ਝੂਠਾ, ਨਿਰਾ ਝੂਠ ਹੈ।
ਅਨਮੋਲ ਗਗਨ ਮਾਨ ਜੀ ਨੇ ਚੁਟਕੀਆਂ ਮਾਰ ਕੇ ਕਿਹਾ ਸੀ, ਕਹਿੰਦੇ ਅਸੀਂ ਵੀਆਈਪੀ ਕਲਚਰ ਖਤਮ ਕਰ ਦਾਂਗੇ, ਅਸੀਂ ਨਸ਼ਾ ਪੰਜਾਬ ਦੇ ਵਿੱਚ ਖਤਮ ਕਰ ਦਾਂਗੇ।
ਉਹ ਐਕਚੁਅਲੀ ਕੀ ਕਿ ਜਦੋਂ ਉਹੀ ਹੁੰਦਾ ਲਿਟਲ ਨੌਲੇਜ ਵੈਰੀ ਡੇਂਜਰਸ, ਉਹਨੂੰ ਇਹ ਸੀ ਲਿਟਲ ਨੌਲੇਜ ਵੈਰੀ ਡੇਂਜਰਸ, ਉਹ ਕੁੜੀ ਦਾ ਉਹ ਕੰਮ ਸੀ। ਉਹ ਦੁਬਾਰਾ ਨਹੀਂ, ਇਹ ਜਿਹੜੀਆਂ ਇਦਾਂ ਦੀਆਂ ਚੁਟਕੀਆਂ ਚੁਟਕੀਆਂ ਮਾਰਦੀਆਂ ਨੇ, ਇਹ ਚੁਟਕੀਆਂ 'ਚ ਗਾਇਬ ਹੋਣੀ ਹੈ, ਦੇਖ ਲਿਓ। ਹੁਣ ਇਲੈਕਸ਼ਨ ਆਣੀ ਹੈ, ਉਹ ਚੁਟਕੀਆਂ 'ਚ ਲੱਭਣੀ ਨਹੀਂ ਕਿਤੇ। ਅਨਮੋਲ ਗਗਨ ਮਾਨ ਤੁਹਾਡੇ ਸਾਹਮਣੇ, ਤੁਸੀਂ ਪੱਤਰਕਾਰ ਹੋ, ਕੀ ਕੀ ਕੀਤਾ ਉਹਨੇ? ਟੂਰਿਸਟ ਮਿਨਿਸਟਰ ਸੀ, ਪੰਜਾਬ ਵਾਸਤੇ ਕੀ ਕੀਤਾ? ਕੁਝ ਕੀਤਾ?
ਆਮ ਆਦਮੀ ਪਾਰਟੀ ਦਾ ਜਿਹੜਾ ਨਿਸ਼ਾਨ ਸੀ ਉਹ ਝਾੜੂ ਸੀਗਾ, ਲੱਗਦਾ ਝਾੜੂ ਨੇ ਸਫਾਈ ਕੀਤੀ ਆ?
ਮੈਨੂੰ ਤੇ ਪਤਾ ਨਹੀਂ ਲੱਗਦਾ ਕਿ ਝਾੜੂ ਨੇ ਸਫਾਈ ਨਹੀਂ ਕੀਤੀ ਕਿ ਨਹੀਂ ਕੀਤੀ ਪੰਜਾਬ ਦੇ ਵਿੱਚ, ਲੇਕਿਨ ਹਾਲਾਤ ਬਹੁਤ ਮਾੜੇ ਨੇ ਝਾੜੂ ਦੇ। ਪੰਜਾਬ ਵਾਸਤੇ ਕੁਝ ਨਹੀਂ ਕੀਤਾ, ਐਨਆਰਆਈਆਂ ਵਾਸਤੇ ਕੁਝ ਨਹੀਂ ਕੀਤਾ ਤੇ ਨਾ ਉਹਨਾਂ ਨੇ ਕਦੀ ਕਰਨਾ, ਮੈਨੂੰ ਨਹੀਂ ਲੱਗਦਾ।
ਸਰ, ਇੱਕ ਗੱਲ ਹੋਰ ਤੁਹਾਨੂੰ ਮੈਂ ਕਹਾਂਗਾ, ਭਗਵੰਤ ਮਾਨ, ਕੇਜਰੀਵਾਲ ਜੀ ਲੁਧਿਆਣੇ ਵਿੱਚ ਲਗਾਤਾਰ ਇੱਥੇ ਹੈਗੇ ਨੇ, ਜਗ੍ਹਾ ਜਗ੍ਹਾ ਦੇ ਉੱਤੇ ਮੀਟਿੰਗ ਹੋ ਰਹੀ ਹੈ, ਕਿਆ ਦੁਬਾਰਾ ਇਹ ਸਰਕਾਰ ਆਉਣ ਦੇ ਅਸਾਰ ਬਣਦੇ ਆ ਜਾਂ ਨਹੀਂ?
ਇਹ ਗੱਲ ਕਹਿਣੀ ਬਹੁਤ ਮੁਸ਼ਕਿਲ ਹੈ, ਲੇਕਿਨ ਇਹਨਾਂ ਦੇ ਜਿਹੜੇ ਪਿਛਲੇ ਕੰਮ ਲੈ ਕੇ ਜਾਂ ਅੱਜ ਤੱਕ ਮੈਂ ਦੇਖ ਲਾਂ, ਇਹਦੇ ਹਿਸਾਬ ਤੇ ਨਹੀਂ ਲੱਗਦਾ ਕਿ ਪੰਜਾਬ ਸਰਕਾਰ ਦੁਬਾਰਾ ਇਹਦੀ ਆਮ ਆਦਮੀ ਪਾਰਟੀ ਦੀ ਬਣੇਗੀ।
ਨਹੀਂ ਸਰ, ਆਪਾਂ ਪੰਜਾਬ ਦੇ ਵਿੱਚ ਕਾਨੂੰਨ ਦੀ ਗੱਲ ਕਰਦੇ ਹਾਂ, ਅਜਿਹੇ ਕਾਨੂੰਨ ਕਿਉਂ ਨਹੀਂ ਲਾਗੂ ਹੁੰਦੇ?
ਕਾਨੂੰਨ ਦੇਖੋ, ਪੰਜਾਬ ਦੀ ਕੀ ਪੂਰੇ ਭਾਰਤ ਦੇ ਵਿੱਚ ਕਾਨੂੰਨ ਦੀ ਜਿਹੜੀ ਸਥਿਤੀ ਹੈ ਨਾ, ਬਹੁਤ ਮਾੜੀ ਹੈ। ਸਾਡੇ ਕੋਲ ਜੱਜ ਬਹੁਤ ਥੋੜੇ ਨੇ। ਸਾਡੇ ਕੋਲ ਕਾਨੂੰਨ ਦੇ ਵਿੱਚ ਸਾਡੇ ਕੋਲ ਇੱਕ ਇੱਕ ਜੱਜ, ਇੱਕ ਇੱਕ ਕੋਰਟ, ਇੱਕ ਕਚਹਿਰੀ ਹੈ ਹਰ ਡਿਸਟ੍ਰਿਕਟ ਦੇ ਵਿੱਚ, ਛੋਟੇ ਡਿਸਟ੍ਰਿਕਟ ਤੋਂ ਵੱਡੇ ਡਿਸਟ੍ਰਿਕਟ ਦੇ ਵਿੱਚ। ਕਈ ਜਗ੍ਹਾ ਤੇ ਕੋਰਟ ਵੱਖਰੇ ਵੱਖਰੇ ਬਣੇ ਹੋਏ ਨੇ, ਜ਼ਿਆਦਾ ਕੋਰਟ ਹੈਗੇ ਨੇ। ਸਾਨੂੰ ਐਜੂਕੇਸ਼ਨ ਦੀ ਲੋੜ ਹੈ, ਸਾਨੂੰ ਇੱਥੇ ਵਕੀਲਾਂ ਜੱਜਾਂ ਦੀ ਲੋੜ ਹੈਗੀ ਹੈ ਹੋਰ।
ਸਰ, ਕਿਸੇ ਨੇ ਰੇਪ ਕਰਤਾ, ਆਪਾਂ ਉਹਨੂੰ ਉਮਰ ਕੈਦ ਦੀ ਸਜ਼ਾ ਸੁਣਾ ਰਹੇ ਹਾਂ, ਉਹਦੇ ਨਾਲ ਕਿਸੇ ਦੇ ਮਨ 'ਚ ਡਰ ਥੋੜੀ ਨਾ ਹੋਊਗਾ। ਉਹ ਤਾਂ ਸੋਚ ਲੇਗਾ ਵੀ ਹਾਂ ਠੀਕ ਹੈ, ਉਮਰ ਕੈਦ ਹੈ, ਜੇਲ੍ਹ 'ਚ ਰਹਿਣਾ ਹੈ, ਪਰੋਲ ਮਿਲ ਜੇਗੀ, ਉਹ ਤਾਂ ਅੱਜ ਕੱਲ੍ਹ ਨੂੰ ਜ਼ਮਾਨਤ ਮਿਲ ਜੇਗੀ।
ਨਹੀਂ ਦੇਖੋ, ਇਹਦੇ ਵਿੱਚ ਪਤਾ ਕੀ ਹੈ, ਡਰ ਤੇ ਹੁੰਦਾ, ਲੇਕਿਨ ਜਿਹੜੇ ਬੰਦੇ ਜੇਲ੍ਹ 'ਚ ਜਾਂਦੇ ਨੇ ਨਾ, ਮੈਂ ਉਹਨਾਂ ਨੂੰ ਮਿਲਿਆ ਪੰਜਾਬ ਦੀਆਂ ਜੇਲ੍ਹਾਂ 'ਚ, ਇੰਡੀਆ ਦੀਆਂ ਜੇਲ੍ਹਾਂ 'ਚ, ਜੇਲ੍ਹਾਂ ਇੱਥੇ ਫਸਟ ਕਲਾਸ ਨਹੀਂ, ਬਹੁਤ ਮਾੜੀਆਂ ਨੇ। ਜਿਹੜਾ ਇੱਕ ਵਾਰੀ ਜੇਲ੍ਹ 'ਚ ਚੱਲ ਜਾਂਦਾ ਨਾ, ਭਾਵੇਂ ਮਹੀਨਾ ਰਿਹਾ ਹੋਵੇ, ਭਾਵੇਂ 2 ਮਹੀਨੇ ਰਿਹਾ ਹੋਵੇ, ਉਹਦੀ ਅਕਲ ਤੇ ਸ਼ਕਲ ਦੋਨੇ ਟਿਕਾਣੇ ਆ ਜਾਂਦੀ ਹੈ ਕਿ ਮੈਂ ਧਰਤੀ ਤੇ ਆ ਜਾਂਦਾ ਬੰਦਾ। ਹੁਣ ਪਾਸਟਰ ਹੈ ਨਾ, ਜਦੋਂ ਇਹ ਜਾਏਗਾ, ਭਾਵੇਂ ਪਰੋਲ 'ਚ ਆ ਜੇ, ਉਹ ਦਿਨ ਰਾਤ ਉੱਥੇ ਕੰਧਾਂ 'ਚ ਸਿਰ ਮਾਰਦਾ ਹੋਣਾ ਦਿਨ ਰਾਤ।
ਵੀ ਕਿੱਥੋਂ ਮੈਂ ਕਿੱਥੇ
ਕਿੱਥੇ ਦੇ ਕਿੱਥੋਂ ਕਿੱਥੇ ਆ ਗਿਆ। ਇਹ ਛੋਟੀ ਮੋਟੀ ਗੱਲ ਨਹੀਂ ਹੈਗੀ ਕਿ ਜਿਹੜਾ ਜੇਲ੍ਹ 'ਚ ਜਾਣਾ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਬਹੁਤ ਮੁਸ਼ਕਲ ਹੈ। ਇਦਾਂ ਦੇ ਬੰਦਿਆਂ ਦਾ ਇਦਾਂ ਹੀ ਹੋਣਾ ਚਾਹੀਦਾ, ਸਾਨੂੰ ਸੰਭਲਣਾ ਚਾਹੀਦਾ ਇਦਾਂ ਦੇ ਕੰਮ ਕਰਨ ਤੋਂ ਪਹਿਲਾਂ।
ਸਰ, ਹੁਣ ਜਾਂਦੇ ਜਾਂਦੇ ਹੁਣ ਕੀ ਕਹਿਣਾ ਚਾਹੋਗੇ, ਲਾਸਟ ਮੈਸੇਜ ਕੀ ਦੇਣਾ ਚਾਹੋਗੇ?
ਮੈਂ ਇਹੀ ਕਹਾਂਗਾ ਪੰਜਾਬ ਦੇ ਲੋਕਾਂ ਨੂੰ, ਪੰਜਾਬੀਅਤ ਨੂੰ ਪਿਆਰ, ਪੰਜਾਬ ਨੂੰ ਪਿਆਰ ਕਰਨ ਵਾਲੇ, ਕਿ ਅਸੀਂ ਪੰਜਾਬ ਨੂੰ ਪਿਆਰ ਕਰਦੇ ਹਾਂ। NRI ਪੂਰਾ ਪੰਜਾਬ ਨੂੰ ਪਿਆਰ ਕਰਦਾ, ਭਾਵੇਂ ਕਿੱਥੇ ਵੀ ਰਹਿੰਦਾ, ਅਮਰੀਕਾ, ਕੈਨੇਡਾ, ਇੰਗਲੈਂਡ, ਜਰਮਨੀ ਜਾਂ ਯੂਰਪ ਦੇ ਵਿੱਚ, ਕਿਸੇ ਵੀ ਮੁਲਕ ਦੇ ਵਿੱਚ, ਹਮੇਸ਼ਾ ਪੰਜਾਬ ਦੀ ਸੁੱਖ ਮੰਗਦੇ ਹਾਂ, ਸੁੱਖ ਮੰਗਦੇ ਰਵਾਂਗੇ। NRI ਸਾਰੇ ਭਰਾ ਚੜ੍ਹਦੀ ਕਲਾ ਚ ਰਹੋ, ਆਬਾਦ ਰਹੋ, ਚੜ੍ਹਦੀ ਕਲਾ ਚ। ਬਾਬੇ ਨਾਨਕ ਦੀ ਬਹੁਤ ਮਿਹਰ ਹੈ ਪੰਜਾਬ ਦੇ ਉੱਤੇ।
ਸੋ ਆਪਾਂ ਗੱਲਬਾਤ ਕੀਤੀ ਹੈਗੀ ਹੈ ਬਿਊਰੋ ਚੀਫ ਵਰਿੰਦਰ ਸਰ ਨਾਲ ਔਰ ਬੜਾ ਅੱਛਾ ਇਹਨਾਂ ਨੇ ਦੇਸ਼ ਵਿਦੇਸ਼ ਦੇ ਮੁੱਦੇ ਕੀਤੇ ਹੈਗੇ ਨੇ ਤੇ ਔਰ ਇਸ ਤਰ੍ਹਾਂ ਦੀ ਨਵੀਂ ਨਵੀਂ ਅਪਡੇਟਸ ਤੁਹਾਨੂੰ ਆਪਾਂ ਦਿਖਾਉਂਦੇ ਰਵਾਂਗੇ ਆਪਣੇ ਅਮੇਜ਼ਿੰਗ ਟੀਵੀ ਚੈਨਲ ਦੇ ਉੱਤੇ ਔਰ ਸ਼ੇਅਰ ਕਰ ਦਿਓ ਇਹਨੂੰ ਵੱਧ ਤੋਂ ਵੱਧ। ਜੁੜੇ ਰਹੋ ਤੁਸੀਂ ਅਮੇਜ਼ਿੰਗ ਟੀਵੀ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।